ਦਈਏ ਕਿ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਵੱਲੋਂ ਮਨੁੱਖੀ ਸੇਵਾ ਦੇ ਪੈਗੰਬਰ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਵੈ ਇੱਛੁਕ ਖੂਨਦਾਨ ਕੈਂਪ ਜਿਹੜਾ ਆ ਮਿਤੀ ਚਾਰ ਜੂਨ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਤੋਂ ਦੁਪਹਿਰ ਢਾਈ ਵਜੇ ਤੱਕ ਜਿਹੜਾ ਲਗਾਇਆ ਜਾ ਰਿਹਾ।
ਪੂਰਨ ਸਿੰਘ ਇੱਕ ਬਹੁਤ ਵੱਡੀ ਸ਼ਖਸੀਅਤ ਹੈ।
ਜੀ।
ਉਹਨਾਂ ਦੇ ਇੱਕ ਸੌ ਇੱਕੀਵੇਂ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਜਿਹੜਾ ਆ ਉਹ ਅਸੀਂ ਚਾਰ ਜੂਨ ਵੀਹ ਸੌ ਪੱਚੀ ਨੂੰ ਪਿੰਡ ਬਰਨਾਲਾ ਕਲਾਂ ਗੁਰਦੁਆਰਾ ਸਾਧ ਸੰਗਤ ਦੇ ਵਿੱਚ ਲਗਾ ਰਹੇ ਹਾਂ।
ਜੀ
ਤੇ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਵੀ ਘੱਟ ਤੋਂ ਘੱਟ ਡੇਢ ਸੌ ਯੂਨਿਟ ਜਿਹੜਾ ਆ ਸਾਡਾ ਟੀਚਾ ਆ ਉਹ ਜਿਹੜਾ ਦਿੱਤਾ ਜਾਵੇ PGI ਦੇ ਚੰਡੀਗੜ੍ਹ ਨੂੰ, ਕਿਉਂਕਿ PGI ਦੇ ਚੰਡੀਗੜ੍ਹ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਕੈਂਪ ਜਿਹੜਾ ਲਗਾ ਰਹੇ ਹਾਂ।
ਜੀ
ਅਤੇ ਇਹ ਕੈਂਪ ਲਗਾਉਣ ਦੇ ਦਾ ਇੱਕ ਵਾਰ ਸਭ ਤੋਂ ਵੱਡਾ ਜਿਹੜਾ ਸਾਨੂੰ ਲਗਾਉਣਾ ਇੱਥੇ, ਉਹਦਾ ਫਾਇਦਾ ਆਉਣ ਵਾਲੇ ਸਮੇਂ ਦੇ ਵਿੱਚ ਮਰੀਜ਼ ਨੂੰ ਇਹ ਹੁਰਮੇ ਹੁੰਦੇ ਲੋੜ।
ਇੱਕ ਦੇਖੋ, ਇੱਕ ਸੂਈ ਲੱਗਦੀ ਹੈ, ਖੂਨ ਕੱਢਿਆ ਜਾਂਦਾ, ਪਰ ਦੂਜੀ ਸੂਈ ਲਾ ਕੇ ਖੂਨ ਚੜਾਇਆ ਵੀ ਤਾਂ ਜਾਂਦਾ ਨਾ, ਇਹ ਵੱਡੀ ਗੱਲ ਹੈ।
ਬਿਲਕੁਲ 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 ਬਿਲਕੁਲ। ਪਰ ਮੈਂ ਵੀ ਜ਼ਰੂਰ ਬੇਨਤੀ ਕਰੂੰਗਾ ਵੀ ਜਿਹੜੇ ਮੇਰੇ ਵੀਰਾਂ ਨੇ ਪਹਿਲਾਂ ਕਦੇ ਖੂਨ ਦਿੱਤਾ ਨਾ, ਭੈਣਾਂ ਨੇ ਜਾਂ ਬੱਚਿਆਂ ਨੇ ਨਹੀਂ ਖੂਨ ਦਿੱਤਾ, ਕਦੇ ਖੂਨ ਦੇ ਕੇ ਵੇਖਿਓ ਰਾਤ ਨੂੰ ਸਕੂਨ ਕਿੰਨਾ ਹੁੰਦਾ ਆਉਂਦਾ ਵੀ ਜਿਹੜੀ ਚੀਜ਼ ਕਦੇ ਕਿਤੇ ਸੰਸਾਰ ਵਿੱਚ ਅੱਜ ਤੱਕ ਮੁੱਲ ਨਹੀਂ ਮਿਲਦੀ, ਉਹ ਹਮੇਸ਼ਾ ਹੀ ਇਨਸਾਨ ਦੇ ਵਿੱਚੋਂ ਮਿਲਣੀ।
ਖੂਨਦਾਨ ਇੱਕ ਇੱਦਾਂ ਦੀ ਸੇਵਾ ਆ ਜੀ ਜਿੱਥੇ ਧਰਮ ਨਿਰਪੱਖ ਆ। ਆਪਾਂ ਲਾਸਟ ਟਾਈਮ ਵੀ ਇਹ ਵਾਲੀ ਗੱਲ ਇੱਕ ਵਾਰੀ ਕੀਤੀ ਸੀਗੀ, ਪਰ ਇਹਦੇ ਵਿੱਚ ਨਾ ਤਾਂ ਅਸੀਂ ਧਰਮ ਦੇਖਦੇ ਹਾਂ, ਨਾ ਕੋਈ ਜਾਤ ਦੇਖਦੇ ਹਾਂ, ਨਾ ਜਾਤ ਪਾਤ ਕੁਛ ਵੀ ਨਹੀਂ ਦੇਖਦੇ।
ਪਾਤ ਦੇਖਦੇ
ਅਤੇ ਅਸੀਂ ਇਹ ਹਾਂ ਇਹਦੇ ਵਿੱਚ ਸਾਡਾ ਧਨ ਵੀ ਨਹੀਂ ਲੱਗਦਾ।
ਸਿਰਫ ਸੌਗਾਤ ਦੇਖਦੇ ਆ ਨਾ। ਜਸਵੀਰ ਜੀ, ਤੁਸੀਂ ਕਿੰਨੀ ਕਿੰਨੀ ਵਾਰ ਤੁਸੀਂ ਬਲੱਡ ਡੋਨੇਟ ਕੀਤਾ?
ਥੋੜ੍ਹਾ ਤੇ ਜਸਵੀਰ ਜੀ ਨੂੰ ਕਹਾਂਗਾ,
ਮੈਂ ਭਾਜੀ ਇੱਕ ਵਾਰ ਹੋਰ ਦਊਂਗਾ ਤਾਂ ਪੰਜਾਹ ਵਾਰ ਹੋ ਜਾਊਗਾ, ਉਣੰਜਾ ਵਾਰ ਦੇ ਚੁੱਕੇ ਹਾਂ।
ਤਾਂ ਹੀ ਤਾਂ ਹੀ ਨਵੀਂ ਨਵੀਂ ਸੋਚ ਆਉਂਦੀ ਨਾ ਤੁਹਾਡੇ ਕੋਲ, ਫਰੈਸ਼ ਹੋ ਜਾਂਦੀ ਬਾਡੀ।
ਸੋਚ ਮੇਨ ਤਾਂ ਸੋਚ ਤਾਂ ਇਹੀ ਹੈ ਕਿ ਆਪਾਂ ਜ਼ਿਲ੍ਹੇ ਦੇ ਲਈ ਇੱਕ ਡੀਐਮਸੀ ਔਰ ਪੀਏਜੀ ਦਾ ਪੱਕਾ ਕਰ ਦੇਣਾ, ਕਿਉਂਕਿ ਚਾਰ ਜੂਨ ਦਾ ਇਹਨਾਂ ਦਾ ਪੱਕਾ ਹੋ ਗਿਆ। ਡੀਐਮਸੀ ਨੂੰ ਅਸੀਂ ਹੋਰ ਆਸੇ-ਪਾਸੇ ਆਪਣਾ ਪਰਸਨਲ ਕੈਂਪ ਹੋਰ ਦੇ ਦਿਆ ਕਰਾਂਗੇ।
ਮੇਰੇ ਨਾਲ ਖੜੇ ਆ ਸਾਹਿਬ ਮਹਿੰਦਰ ਸਿੰਘ ਜੀ, ਇਹ ਮਨਜੀਤ ਸਿੰਘ ਜੀ, ਠੀਕ ਹੈ ਨਾ ਜੀ, ਔਰ ਸਰਦਾਰ ਧਿਆਨ ਸਿੰਘ ਜੀ ਪਿੱਛੇ ਖੜੇ ਆ, ਸੁੱਚਾ ਸਿੰਘ ਜੀ ਖੜੇ ਆ, ਸਾਡੇ ਅਵਤਾਰ ਸਿੰਘ ਹੁਣੀ ਖੜੇ ਆ, ਹੈਂ,
ਜੀ ਜੀ, ਇਹਨਾਂ ਦਾ ਜ਼ਿਕਰ ਕਰ ਦਿਓ ਜੀ। ਅੱਛਾ, ਇਹ ਬਾਬੇ ਭੰਗੜਾ ਨਹੀਂ ਪਾਉਂਦੇ ਪਰ ਲੋਕ ਬਚਾਉਂਦੇ ਆ, ਪੁੱਠੇ ਕੰਮਾਂ ਤੋਂ ਤੇ ਸਹੀ ਕੰਮਾਂ ਤੇ ਲਾਉਂਦੇ ਆ
ਤੇ ਇੱਧਰ ਸਾਡੇ ਆ ਬਾਬਾ ਜੀ ਖੜੇ ਜੀ, ਤੇ ਸਰਦਾਰ ਚੈਨ ਸਿੰਘ ਜੀ ਪਿੱਛੇ ਖੜੇ ਜਿਹੜੇ ਸਾਡੇ ਕਰਤਾ ਧਰਤਾ ਆ, ਕਿਉਂਕਿ ਜਿਹੜੇ ਕਰਤਾ ਧਰਤਾ ਸਾਡੇ ਪਿੱਛੇ ਰਹਿੰਦੇ, ਦੇਖੋ ਤੁਸੀਂ ਪਿੱਛੇ ਜਾ ਖੜੇ ਆ, ਤਾਂ ਸਤਸਰੂਪ ਜੀ ਖੜੇ ਆ, ਤੇ ਆ ਸਾਡੇ ਨੌਜਵਾਨ ਸਾਰੇ ਜਿਹਨੇ ਸਾਨੂੰ ਇਹਨਾਂ ਤੇ ਮਾਣ ਹੈ ਬੱਚਿਆਂ ਦੇ ਉੱਤੇ ਆ।
ਜੀ। ਇਹ ਜਦ ਤੱਕ ਨਾਨ ਚੈਨ ਵੀ ਨਹੀਂ ਆਉਂਦੀ। ਖੂਨਦਾਨ ਮਹਾਦਾਨ, ਖੂਨਦਾਨ ਨਾਲ ਕਿਸੇ ਨੂੰ ਮਿਲਦਾ ਹੈ ਜੀਵਨ ਦਾਨ, ਖੂਨਦਾਨ ਪੂਜਾ ਦੇ ਸਮਾਨ। ਸਤਿ ਸ਼੍ਰੀ ਅਕਾਲ, pb ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਖੂਨਦਾਨ ਨੂੰ ਮਹਾਨ ਦਾਨ ਕਿਹਾ ਜਾਂਦਾ ਕਿਉਂਕਿ ਖੂਨਦਾਨ ਕਰਕੇ ਕਿਸ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ, ਔਰ ਜਦੋਂ ਖੂਨਦਾਨ ਦਾ ਉਪਰਾਲਾ ਕੀਤਾ ਜਾਂਦਾ, ਕੈਂਪ ਲਗਾਏ ਜਾਂਦੇ ਆ, ਤਾਂ ਇਹ ਕਿਸੇ ਦੀ ਜ਼ਿੰਦਗੀ ਬਚਾਉਣ ਦਾ ਯਤਨ ਹੁੰਦਾ। ਔਰ ਕਿਹਾ ਜਾਂਦਾ ਹੈ ਕਿ ਖੂਨ ਬਣਾਇਆ ਨਹੀਂ ਜਾ ਸਕਦਾ, ਲੇਕਿਨ ਖੂਨ ਦੇ ਕੇ ਕਿਸ ਦੀ ਜਾਨ ਬਚਾਈ ਜਾ ਸਕਦੀ। ਤੁਹਾਨੂੰ ਦੱਸ ਦਈਏ ਕਿ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਵੱਲੋਂ ਮਨੁੱਖੀ ਸੇਵਾ ਦੇ ਪੈਗੰਬਰ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਵੈ ਇੱਛੁਕ ਖੂਨਦਾਨ ਕੈਂਪ ਜਿਹੜਾ ਆ ਮਿਤੀ ਚਾਰ ਜੂਨ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਤੋਂ ਦੁਪਹਿਰ ਢਾਈ ਵਜੇ ਤੱਕ ਜਿਹੜਾ ਲਗਾਇਆ ਜਾ ਰਿਹਾ।
ਔਰ ਇਹ ਖਾਸ ਉਪਰਾਲਾ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਖੂਨਦਾਨ ਮਹਾਦਾਨ ਹੈ, ਮਹਾਨ ਦਾਨ ਹੈ, ਇਹਦੇ ਨਾਲ ਕਿਸੇ ਦੀ ਜਾਨ ਬਚਦੀ ਹੈ। ਅ, ਸਾਡੇ ਨਾਲ ਹਰਪ੍ਰਭ ਮਹਿਲ ਜੀ ਮੌਜੂਦ ਨੇ ਔਰ ਇੱਥੇ ਸਾਰੀ ਅਹਿਮ ਸ਼ਖਸੀਅਤਾਂ ਮੌਜੂਦ ਨੇ। ਸਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਪਹਿਲਾਂ ਜਾਣਕਾਰੀ ਲੈ ਲੈਂਦੇ ਕਿ ਚਾਰ ਤਰੀਕ ਹੀ ਕਿਉਂ ਔਰ ਚਾਰ ਤਰੀਕ ਦਾ ਇਹਨਾਂ ਲਈ ਅਰਥ ਕੀ ਹੈ ਜਿਹੜੀ ਚਾਰ ਜੂਨ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਨਿੱਘਾ ਸਵਾਗਤ ਹੈ
ਬਹੁਤ ਪਹਿਲਾਂ ਤਾਂ ਮੈਂ ਪੀ ਬੱਤੀ ਦਾ ਬਹੁਤ ਸਵਾਗਤ ਕਰਦਾ ਜੀ, ਜਿਹੜੇ ਸਾਡੇ ਸੱਦੇ ਦੇ ਉੱਤੇ ਹਰ ਵੇਲੇ ਹਾਜ਼ਰ ਹੁੰਦੇ ਆ ਅਤੇ ਮਨੁੱਖਤਾ ਦੀ ਸੇਵਾ ਦੇ ਲਈ ਹਰ ਜਿਹੜੀ ਸਾਡੀ ਖਬਰ ਹੈ ਉਹ ਲੋਕਾਂ ਤੱਕ ਪਹੁੰਚਾਉਂਦੇ ਆ।
ਜੀ।
ਅਤੇ ਮੈਂ ਭਗਤ ਪੂਰਨ ਸਿੰਘ ਲੋਕ ਸੇਵਾ ਦਾ ਚੇਅਰਮੈਨ ਹੈ ਜੀ, ਅਤੇ ਉਹਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਦੱਸਣਾ ਚਾਹੁੰਦਾ, ਕਿਉਂਕਿ ਭਗਤ ਪੂਰਨ ਸਿੰਘ ਇੱਕ ਬਹੁਤ ਵੱਡੀ ਸ਼ਖਸੀਅਤ ਹੈ।
ਜੀ। ਜੀ।
ਉਹਨਾਂ ਦੇ ਇੱਕ ਸੌ ਇੱਕੀਵੇਂ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਜਿਹੜਾ ਆ ਉਹ ਅਸੀਂ ਚਾਰ ਜੂਨ ਵੀਹ ਸੌ ਪੱਚੀ ਨੂੰ ਪਿੰਡ ਬਰਨਾਲਾ ਕਲਾਂ ਗੁਰਦੁਆਰਾ ਸਾਧ ਸੰਗਤ ਦੇ ਵਿੱਚ ਲਗਾ ਰਹੇ ਹਾਂ।
ਜੀ।
ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਾਨੂੰ ਇਹ ਕਾਫੀ ਦਿੱਕਤਾਂ ਆਈਆਂ ਜਿਹੜੇ PGI, ਕਿਉਂਕਿ ਜਦੋਂ PGI ਕੋਈ ਵੀ ਮਰੀਜ਼ ਜਾਂਦਾ ਨਾ, ਉਹ ਸੀਰੀਅਸ ਹੀ ਹੁੰਦਾ ਤਕਰੀਬਨ, ਅਤੇ ਉਹਦੇ ਲਈ ਫਿਰ ਸਮਾਂ ਨਹੀਂ ਹੁੰਦਾ। ਜੇ ਉਹਨੂੰ ਕਿਤੇ ਖੂਨ ਦੀ ਲੋੜ ਪੈ ਜਾਏ ਤੇ ਉਹ ਮਤਲਬ ਉਹਨੂੰ ਕਦੇ ਦੂਸਰੇ ਪਾਸੇ ਪ੍ਰਬੰਧ ਕਰਨਾ ਬੜਾ ਔਖਾ ਹੋ ਜਾਂਦਾ, ਕਿਉਂਕਿ ਜਿਹੜੀਆਂ ਸੰਸਥਾਵਾਂ ਪੰਜਾਬ ਦੇ ਵਿੱਚ ਰੈਕੋਗਨਾਈਜ਼ਡ ਨੇ ਉਹ ਬਹੁਤ ਥੋੜ੍ਹੀਆਂ ਨੇ, ਅਤੇ ਉਹਨਾਂ ਤੱਕ ਪਹੁੰਚ ਕਰਨੀ ਵੀ ਔਖੀ ਹੋ ਜਾਂਦੀ ਹੈ ਜਦੋਂ ਉਸ ਵੇਲੇ ਮਰੀਜ਼ ਨੂੰ ਖੂਨ ਦੀ ਲੋੜ ਹੁੰਦੀ ਹੈ। ਉਹਦੇ ਸੰਦਰਭ ਦੇ ਵਿੱਚ ਜਿੱਥੇ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਹੋਰ ਬਹੁਤ ਸਾਰੇ ਕਾਰਜ ਮਨੁੱਖਤਾ ਦੀ ਸੇਵਾ ਲਈ ਕਰ ਰਿਹਾ, ਉੱਥੇ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਆ ਉਹ ਸਾਡੇ ਹਿੱਸੇ ਆਇਆ।
ਜੀ ਜੀ।
ਉਹ ਹਿੱਸੇ ਤਾਂ ਆਇਆ ਵੀ ਸਾਡੇ ਬਹੁਤ ਹੀ ਸਾਡੇ ਸਤਿਕਾਰ ਸਰਦਾਰ ਜਸਵੀਰ ਸਿੰਘ, ਜਿਹੜੇ ਕਿ ਇਹਨਾਂ ਦੀ ਵੀ ਆਪਣੀ ਸੰਸਥਾ ਹੈਗੀ ਹੈ, ਅਤੇ ਨਾਲ ਸਾਡੇ ਗੁਰਿੰਦਰ ਸਿੰਘ ਹੈਗੇ ਆ, ਰਾਜ ਸ਼ੋਕਰ ਜੀ ਹੈਗੇ ਆ। ਮਤਲਬ ਇਹ ਸੰਸਥਾਵਾਂ ਸਾਡੀਆਂ ਦਸ ਪੰਦਰਾਂ ਸੰਸਥਾਵਾਂ ਜੁੜ ਕੇ, ਹਾਂਜੀ ਸਾਰੀਆਂ, ਉਹ ਰਲ ਕੇ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਵੀ ਘੱਟ ਤੋਂ ਘੱਟ ਡੇਢ ਸੌ ਯੂਨਿਟ ਜਿਹੜਾ ਆ ਸਾਡਾ ਟੀਚਾ ਆ ਉਹ ਜਿਹੜਾ ਦਿੱਤਾ ਜਾਵੇ PGI ਦੇ ਚੰਡੀਗੜ੍ਹ ਨੂੰ, ਕਿਉਂਕਿ PGI ਦੇ ਚੰਡੀਗੜ੍ਹ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਕੈਂਪ ਜਿਹੜਾ ਲਗਾ ਰਹੇ ਹਾਂ।
ਸਹਿਯੋਗੀ ਸੰਸਥਾਵਾਂ ਨੇ। ਜੀ
ਅਤੇ ਇਹ ਕੈਂਪ ਲਗਾਉਣ ਦੇ ਦਾ ਇੱਕ ਵਾਰ ਸਭ ਤੋਂ ਵੱਡਾ ਜਿਹੜਾ ਸਾਨੂੰ ਲਗਾਉਣਾ ਇੱਥੇ, ਉਹਦਾ ਫਾਇਦਾ ਆਉਣ ਵਾਲੇ ਸਮੇਂ ਦੇ ਵਿੱਚ ਮਰੀਜ਼ ਨੂੰ ਇਹ ਹੋਣਾ, ਜਦੋਂ ਕਿਤੇ ਉਹਨੂੰ PGI ਲੋੜ ਪੈਣੀ ਹੈ ਖੂਨ ਦੀ, ਅਤੇ ਜਿਹੜੇ ਸਾਡੇ ਤਕਰੀਬਨ ਬਹੁਤ ਜ਼ਿਆਦਾ ਇਹੋ ਜਿਹੇ ਸੱਜਣ ਮਿੱਤਰ ਹੈਗੇ ਆ ਜਿਨ੍ਹਾਂ ਨੇ ਸਾਨੂੰ ਆਪਣੇ ਕਾਰਡ ਦੇ ਦੇਣੇ ਆ, ਜੋ ਹਰ ਯੂਨਿਟ ਦਾ ਕਾਰਡ ਸਾਨੂੰ ਦੇ ਦੇਣਾ ਉਹਨਾਂ ਨੇ ਆਪਣਾ ਜਿਹੜਾ ਖੂਨਦਾਨ ਦੇ ਕਰਨਾ ਉਹਨਾਂ ਨੇ, ਅਤੇ ਉਹ ਖੂਨਦਾਨ ਕਰਨ ਤੋਂ ਸਾਡੇ ਕੋਲ ਹੋਏਗਾ, ਪਰ ਜਦੋਂ ਵੀ ਕਿਸੇ ਮਰੀਜ਼ ਨੂੰ ਕਿਤੇ ਵੀ ਲੋੜ ਪਵੇ ਤਾਂ ਸਾਡੇ ਕੋਲੋਂ ਉਹ ਕਾਰਡ ਲਿਜਾ ਸਕਦਾ, ਉੱਥੇ ਜਾ ਕੇ ਉਹਨੂੰ ਜਾਂਦੇ ਨੂੰ ਖੂਨ ਮਿਲ ਜਾਏਗਾ। ਉਹਦੇ ਨਾਲ ਕੀ ਹੈ ਕਿ ਉਹ ਜਿਹੜਾ ਮਰੀਜ਼ ਆ, ਮਰੀਜ਼ ਦੀ ਜਾਨ ਬਚ ਜਾਏਗੀ ਜਾਂ ਜੋ ਉੱਥੇ ਕੋਈ ਮੁਸ਼ਕਲ ਆਈ ਆ ਉਹ ਦੂਰ ਹੋ ਜਾਏਗੀ। ਉਹਦੇ ਸੰਦਰਭ ਦੇ ਵਿੱਚ ਹੀ ਇਹ ਜਿਹੜਾ ਕੈਂਪ ਹੈ ਚਾਰ ਜੂਨ ਵੀਹ ਸੌ ਪੱਚੀ ਨੂੰ ਲਗਾ ਰਹੇ ਹਾਂ, ਜਿਹਦੇ ਵਿੱਚ ਮੈਂ ਬੇਨਤੀ ਕਰਦਾ ਜਿਹੜੇ ਵੀ, ਕਿਉਂਕਿ ਭਾਵੇਂ ਸਾਡੇ ਗੁਰੂ ਸਾਹਿਬਾਨ ਹੋਏ ਆ, ਚਾਹੇ ਭਗਤ ਸਾਡੇ ਹੋਏ ਆ, ਚਾਹੇ ਸੂਰਮੇ ਹੋਏ ਆ, ਉਹਨਾਂ ਸਾਰਿਆਂ ਦੀਆਂ ਜਿਹੜੀਆਂ ਉਹਨਾਂ ਦੇ ਕਦਮਾਂ 'ਤੇ ਚੱਲਣਾ ਤਾਂ ਬਹੁਤ ਔਖਾ।
ਪਰ ਕੋਸ਼ਿਸ਼ ਕਰ ਰਹੇ ਹਾਂ ਵੀ ਥੋੜ੍ਹਾ ਬਹੁਤਾ ਉਹਨਾਂ ਦੇ ਕਦਮਾਂ 'ਤੇ ਚੱਲ ਚੱਲ ਕੇ ਮਨੁੱਖਤਾ ਦੀ ਸੇਵਾ ਜਿਹੜੀ ਉਹਦੇ 'ਚ ਹਿੱਸਾ ਪਾਇਆ ਜਾ ਸਕੇ। ਉਸ ਹਿੱਸੇ ਦੇ ਤਹਿਤ ਹੀ ਅਸੀਂ ਚਾਰ ਜੂਨ ਵੀਹ ਸੌ ਪੱਚੀ ਨੂੰ ਜਿਹੜਾ ਖੂਨਦਾਨ ਕੈਂਪ ਲਗਾ ਰਹੇ ਹਾਂ, ਉਹਦੇ ਵਿੱਚ ਅਸੀਂ ਹਰੇਕ ਖੂਨਦਾਨੀ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਵੀ ਪੀ ਬੀ ਬੱਤੀ ਦੇ ਰਾਹੀਂ ਜਾਂ ਫੇਸਬੁੱਕ ਦੇ ਰਾਹੀਂ ਜਾਂ ਜਿਹੜਾ ਵੀ ਅਸੀਂ ਨੈਟਵਰਕ ਦੇ ਉੱਤੇ ਸਾਡਾ ਸੋਸ਼ਲ ਮੀਡੀਆ ਜਿੱਥੇ ਕਿਤੇ ਵੀ ਇਹ ਆਵਾਜ਼ ਪਹੁੰਚੇਗੀ, ਉਹ ਸਾਰੇ ਵੀਰਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਉਹ ਵੱਧ ਤੋਂ ਵੱਧ ਇਹ ਖੂਨ ਦੇ ਕੇ ਭਗਤ ਪੂਰਨ ਸਿੰਘ ਦੇ ਜਨਮ ਦਿਨ ਨੂੰ ਆਪਾਂ ਸਮਰਪਿਤ ਹੋਈਏ, ਜਿਨ੍ਹਾਂ ਨੇ ਐਡੇ ਵੱਡੇ ਉਪਰਾਲੇ ਕੀਤੇ। ਐਡਾ ਵੱਡਾ ਪਿੰਗਲਵਾੜਾ ਅੰਮ੍ਰਿਤਸਰ ਵਿੱਚ ਚੱਲ ਰਿਹਾ, ਉੱਥੇ ਉਹਨਾਂ ਦੀਆਂ ਬਹੁਤ ਸਾਰੀਆਂ ਸ਼ਾਖਾਵਾਂ ਬਠਿੰਡੇ ਹੈਗੇ ਆ, ਚਾਹੇ ਇੱਕ ਪੰਡੋਰੀ ਪਿੰਡ ਹੈਗਾ, ਹੋਰ ਬਹੁਤ ਥਾਵਾਂ 'ਤੇ ਇਹ ਚੱਲ ਰਹੀਆਂ ਆ। ਅਤੇ ਉਹਨਾਂ ਨੂੰ ਸਮਰਪਿਤ ਹੋ ਕੇ ਹੀ ਅਸੀਂ ਸਾਨੂੰ ਉਹਨਾਂ ਤੋਂ ਪ੍ਰੇਰਨਾ ਮਿਲੀ ਹੈ ਅਤੇ ਉਹ ਪ੍ਰੇਰਨਾ ਸਦਕਾ ਹੀ ਆਪਾਂ ਸਾਰੇ ਅੱਜ ਮਨੁੱਖਤਾ ਦੀ ਸੇਵਾ ਵਿੱਚ ਜ਼ਰੂਰ ਹਿੱਸਾ ਪਾਈਏ। ਅਤੇ ਮੈਂ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ ਵੀ ਜਿਹੜਾ ਵੀ ਖੂਨਦਾਨੀ ਖੂਨਦਾਨ ਕਰੇਗਾ, ਉਹਨੂੰ ਅਸੀਂ ਚਿੰਨ੍ਹ ਦੇ ਨਾਲ ਜ਼ਰੂਰ ਸਨਮਾਨਿਤ ਕਰਾਂਗੇ, ਹਰੇਕ ਖੂਨਦਾਨੀ ਨੂੰ ਜੋ ਹਾਂ ਸਨਮਾਨ ਚਿੰਨ੍ਹ ਦੇ ਕੇ ਉਹਨੂੰ ਸਨਮਾਨਿਤ ਕੀਤਾ ਜਾਏਗਾ, ਕਿਉਂਕਿ ਖੂਨਦਾਨ ਕਰਨਾ ਕੋਈ ਨਿੱਕੀ ਜਿਹੀ ਗੱਲ, ਇਹ ਬਹੁਤ ਵੱਡੀ ਸੂਰਬੀਰਤਾ ਦੀ ਗੱਲ ਹੁੰਦੀ ਹੈ, ਬਹੁਤ ਵੱਡੀ ਕੁਰਬਾਨੀ ਹੈ।
ਸਨਮਾਨ ਚਿੰਨ੍ਹ ਜਿਹੜਾ ਦਿੱਤਾ
ਕਿਉਂਕਿ ਅੱਜ ਤੱਕ ਜਿੰਨਾ ਖੂਨਦਾਨ ਦੀ ਆਪਾਂ ਨੂੰ ਲੋੜ ਹੈ, ਓਨਾ ਖੂਨ ਅਜੇ ਤੱਕ ਉਹਦਾ ਪ੍ਰਬੰਧ ਨਹੀਂ ਹੋ ਸਕਿਆ। ਉਹਦੇ ਲਈ ਬਹੁਤ ਜ਼ਿਆਦਾ
ਜੀ
ਤੇ ਉਹਦੇ ਲਈ ਬਹੁਤ ਹੀ ਜ਼ਿਆਦਾ ਕੁਰਬਾਨੀ ਦੀ ਕਹਿ ਸਕਦੇ ਮੈਂ ਤਾਂ ਲੋੜ ਹੈ, ਉਹ ਬਹੁਤ ਸੂਰਮੇ ਹੁੰਦੇ ਲੋੜ।
ਹਾਂ, ਮਤਲਬ ਇੱਕ ਦੇਖੋ, ਇੱਕ ਸੂਈ ਲੱਗਦੀ ਹੈ, ਖੂਨ ਕੱਢਿਆ ਜਾਂਦਾ, ਪਰ ਦੂਜੀ ਸੂਈ ਲਾ ਕੇ ਖੂਨ ਚੜਾਇਆ ਵੀ ਤਾਂ ਜਾਂਦਾ ਨਾ, ਇਹ ਵੱਡੀ ਗੱਲ ਹੈ।
ਬਿਲਕੁਲ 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 ਬਿਲਕੁਲ। ਪਰ ਮੈਂ ਵੀ ਜ਼ਰੂਰ ਬੇਨਤੀ ਕਰੂੰਗਾ ਵੀ ਜਿਹੜੇ ਮੇਰੇ ਵੀਰਾਂ ਨੇ ਪਹਿਲਾਂ ਕਦੇ ਖੂਨ ਦਿੱਤਾ ਨਾ, ਭੈਣਾਂ ਨੇ ਜਾਂ ਬੱਚਿਆਂ ਨੇ ਨਹੀਂ ਖੂਨ ਦਿੱਤਾ, ਕਦੇ ਖੂਨ ਦੇ ਕੇ ਵੇਖਿਓ ਰਾਤ ਨੂੰ ਸਕੂਨ ਕਿੰਨਾ ਹੁੰਦਾ ਆਉਂਦਾ ਵੀ ਜਿਹੜੀ ਚੀਜ਼ ਕਦੇ ਕਿਤੇ ਸੰਸਾਰ ਵਿੱਚ ਅੱਜ ਤੱਕ ਮੁੱਲ ਨਹੀਂ ਮਿਲਦੀ, ਉਹ ਹਮੇਸ਼ਾ ਹੀ ਇਨਸਾਨ ਦੇ ਵਿੱਚੋਂ ਮਿਲਣੀ ਹੈ। ਅਤੇ ਉਹ ਕਦੇ ਪੁੰਨ ਕਰਕੇ ਇਹੋ ਜਿਹੇ ਕੰਮ ਕੰਮ ਕਰਕੇ ਰਾਤ ਨੂੰ ਤੁਹਾਨੂੰ ਲੰਮੇ ਜਦੋਂ ਜਾ ਕੇ ਪੈਣਾ ਘਰੇ ਆਪਣੇ, ਸਕੂਨ ਕਿੰਨਾ ਆਉਣਾ ਵੀ ਅੱਜ ਮੈਂ ਉਹ ਕੰਮ ਕਰਕੇ ਆਇਆ ਜਿਹੜੇ ਕੰਮ ਦੇ ਨਾਲ ਜਿਹੜਾ ਕੰਮ ਕਿ ਕਿਸੇ ਦੁਕਾਨ ਤੋਂ ਕਿਸੇ ਹੱਟੀ ਤੋਂ ਮੁੱਲ ਨਹੀਂ ਮਿਲਦਾ, ਉਹ ਕੰਮ ਮੇਰੇ ਕੀਤਿਆਂ ਹੀ ਅਗਲੇ ਦੀ ਜਾਨ ਬਚਣੀ ਸੀ, ਮੇਰੇ ਕੀਤਿਆਂ ਹੀ ਕਿਸੇ ਦਾ ਘਰ ਪਰਿਵਾਰ ਬਚਣਾ ਸੀ, ਮੇਰੇ ਕੀਤਿਆਂ ਹੀ ਕਿਸੇ ਭੈਣ ਦਾ ਵੀ ਕਿਸੇ ਪੁੱਤ ਉਹ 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 ਬਚਣਾ ਸੀ।
ਕਿਸੇ ਮਾਂ ਦਾ ਪੁੱਤ, ਕਿਸੇ ਬੱਚੇ ਦਾ ਪਿਤਾ।
ਅਤੇ ਇਸ ਕਰਕੇ ਮੈਂ ਇਸ ਫਿਰ ਬੇਨਤੀ ਕਰਦਾ, ਅਤੇ ਇਸੇ ਤਰ੍ਹਾਂ ਦਾ ਇਹ ਆਹ ਜਿਹੜਾ ਕਾਰਡ ਆ, ਇਹ ਕਾਰਡ ਹਰੇਕ ਹੀ ਖੂਨਦਾਨੀ ਨੂੰ ਮਿਲਣਾ। ਅਤੇ ਅਸੀਂ ਖੂਨਦਾਨੀ ਕੋਲੋਂ ਜਿਹੜਾ ਵੀ ਸਾਨੂੰ ਜਿਹੜਾ ਖੂਨਦਾਨ ਹੈ ਜਿਹੜਾ ਸਾਡੇ ਨਾਲ ਸਹਿਮਤ ਹੋਏਗਾ, ਉਹਦੇ ਕੋਲ ਅਸੀਂ ਇਹ ਕਾਰਡ ਲੈ ਲੈਣਾ। ਇਹ ਸਾਰੇ ਕਾਰਡ ਅਸੀਂ ਆਪਣੇ ਕੋਲ ਰੱਖਣੇ ਆ ਵੀ ਜਿਹੜੇ ਵੀ ਜ਼ਰੂਰਤਮੰਦ ਨੂੰ ਜ਼ਰੂਰਤ ਹੋਵੇ ਤੇ ਉਹ ਸਾਡੇ ਕੋਲ ਇਹ ਕਾਰਡ ਲੈ ਜਾਵੇ ਅਤੇ ਉਹਦਾ ਜਿਹੜਾ ਮੌਕਾ ਆ ਉਸ ਮੌਕੇ ਦੇ ਉੱਤੇ ਜਿਹੜਾ ਆ ਉਹਦਾ ਸਮਾਧਾਨ ਹੋ ਸਕੇ ਉਸ ਕਿਸੇ ਵੀ ਮੁਸ਼ਕਲ ਦਾ, ਕਿਸੇ ਵੀ ਬਿਮਾਰੀ ਦਾ।
ਜੀ ਜੀ ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਨਾ ਕਿ ਜਿਨ੍ਹਾਂ ਨੇ ਪਹਿਲੀ ਵਾਰ ਖੂਨ ਦੇਣਾ ਤਾਂ ਡਰਨ ਦੀ ਲੋੜ ਨਹੀਂ, ਖੂਨ ਦੇ ਕੇ ਤੁਸੀਂ ਰੈਦਰ ਸਿਹਤਮੰਦ ਹੋਰ ਹੁੰਦੇ ਹੋ, ਔਰ ਜਿਹੜਾ ਖੂਨ ਦਿੱਤਾ ਕਦੀ ਬੇਕਾਰ ਨਹੀਂ ਜਾਂਦਾ।
ਅਤੇ ਬਿਲਕੁਲ
ਚੌਵੀ ਘੰਟੇ ਬਾਅਦ ਫਿਰ ਤੋਂ ਰਿਵਾਈਵ ਹੋ ਜਾ ਕਰ ਲੈਂਦਾ ਬਾਡੀ, ਆਪਣੇ ਆਪ ਬਾਡੀ ਉਹਨੂੰ ਰਿਵਾਈਵ ਕਰ ਲੈਂਦੀ ਹੈ।
ਬਿਲਕੁਲ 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 ਬਿਲਕੁਲ
ਤਾਂ ਡਰਨ ਦੀ, ਘਬਰਾਉਣ ਦੀ ਲੋੜ ਨਹੀਂ। ਜੇ ਤੁਹਾਡੇ ਮਨ ਦੀ ਇੱਛਾ ਹੈ ਕਿਸੇ ਦੀ ਮਦਦ ਕਰਨ ਦੀ ਤਾਂ ਜ਼ਰੂਰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਖੂਨਦਾਨ ਦਾ ਕੀਤਾ ਜਿਹੜਾ ਇੱਕ ਇੱਕ ਕਤਰਾ ਕਿਸੇ ਲਈ ਜੀਵਨ ਬਣ ਕੇ ਉਹਦੇ ਬਾਡੀ ਨੂੰ ਚੜ੍ਹਦਾ ਤੇ ਤੁਹਾਨੂੰ ਦੁਆਵਾਂ ਜਿਹੜੀਆਂ ਮਿਲਦੀਆਂ ਉਹ ਤਾਂ ਕੋਈ ਮੁੱਲ ਨਹੀਂ, ਉਹ ਅਣਮੁੱਲੀਆਂ ਨੇ। ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਤੁਸੀਂ ਇਵੈਲੂਏਟ ਕਿਵੇਂ ਕਰਦੇ ਹੋ? ਜਿਵੇਂ ਤੁਸੀਂ ਖੂਨਦਾਨ ਕਿਹਾ ਕਿ ਡੇਢ ਸੌ ਯੂਨਿਟ ਇਕੱਠੀ ਕਰਨੀ ਹੈ, ਡੇਢ ਸੌ ਯੂਨਿਟ ਜਿਹੜੀ ਤੁਸੀਂ ਦੇ ਦੇਣੀ ਹੈ, ਔਰ PGI ਸੈਂਕੜੇ ਐਮਰਜੈਂਸੀਆਂ ਰੋਜ਼ ਆਉਂਦੀਆਂ, ਇਹ ਤਾਲਮੇਲ ਕਿਵੇਂ ਬਣਾਉਂਗੇ ਕਿ ਜਿਹੜੇ ਲੋੜਵੰਦ ਆ ਉਹਨਾਂ ਨੂੰ ਹੀ ਜਿਹੜਾ ਖੂਨਦਾਨ ਮਿਲੇ, ਜਿਹੜਾ ਖੂਨਦਾਨ ਕੀਤਾ ਉਹਨਾਂ ਨੂੰ ਉਹਨਾਂ ਤੱਕ ਪਹੁੰਚ ਹੋਵੇ?
ਬਿਲਕੁਲ ਬਿਲਕੁਲ। ਇੱਕ ਉਹਨਾਂ ਲਈ ਉਹਨਾਂ ਲਈ ਤਾਂ ਸਾਡਾ ਇਹੀ ਹੈ ਜੀ। ਦੇਖੋ, ਜਿਸ ਤਰ੍ਹਾਂ ਹੁਣ ਆਪਾਂ ਵੱਧ ਤੋਂ ਵੱਧ ਜਿਹੜੀ ਸਾਡੀ ਸੰਸਥਾਵਾਂ ਸਾਡੇ ਨਾਲ ਜੁੜੀਆਂ ਹੋਈਆਂ, ਦਸ ਪੰਦਰਾਂ ਸੰਸਥਾਵਾਂ, ਇਹਨਾਂ ਦੇ ਨਾਲ ਅੱਗੇ ਤੋਂ ਅੱਗੇ ਪਰਿਵਾਰ ਜੁੜੇ ਹੋਏ, ਉਹ ਕੋਈ ਵੀ ਪਰਿਵਾਰ ਦਾ ਮੈਂਬਰ ਕੋਈ ਵੀ ਕਿਤੇ ਵੀ ਕਿਸੇ ਵੀ ਸੱਜਣ ਨੂੰ ਫੋਨ ਕਰੇਗਾ।
ਮਤਲਬ ਆਪਾਂ ਇਹ ਸਮਝੀਏ ਕਿ ਜਿਨ੍ਹਾਂ ਨੇ ਖੂਨਦਾਨ ਕੀਤਾ, ਜੇ ਫਿਊਚਰ 'ਚ ਰੱਬ ਨਾ ਕਰੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਤਾਂ ਉਹਨਾਂ ਦੀ ਹੈਲਪ ਕੀਤੀ ਜਾਊਗੀ।
ਮੈਂ ਹਾਂ, ਉਹਨੇ।
ਸੌ ਕਾਰਡ ਇਹ ਲੱਗ ਚੁੱਕਿਆ ਆਪਣਾ ਇੱਕ ਸਾਲ ਤੋਂ। ਆਪਾਂ ਪਿਛਲੇ ਸਾਲ ਬਲੱਡ ਦਿੱਤਾ ਸੀਗਾ, ਕੈਂਪ ਲਗਾਇਆ ਸੀ। ਤੁਸੀਂ ਆਪਣਾ ਕ- ਤੁਹਾਡੀ ਚੈਨਲ ਦੇ, ਹਾਂਜੀ, ਆਪਣੇ ਚੈਨਲ ਤੋਂ ਬਾਰਾਂ ਤੇਰਾਂ ਵੀ ਜਦ ਵੀ ਆਏ ਸੀਗੇ ਤੁਹਾਡੇ ਦੇਖ ਕੇ, ਤੇ ਮਤਲਬ ਕਿ ਸਾਡੇ ਇਹ ਇੱਕ ਦੋ ਕਾਰਡ ਸਾਡੇ ਕੋਲ ਨਹੀਂ, ਤੁਹਾਡੇ ਪੀਵੀ ਬੱਤੀ ਦੇ ਕੇ ਬਾਰਾਂ ਤੇਰੇ ਆਏ ਸੀ, ਬਾਕੀ ਤੁਸੀਂ ਪਰਸਨਲ ਤੋਂ ਸਾਨੂੰ ਉਹ ਵੀ ਬਹੁਤ ਸੀਗੇ ਜੀ, ਸਾਨੂੰ ਉਹ ਵੀ ਬਹੁਤ ਸੀਗੇ।
ਜਦੋਂ ਪੰਮਾ ਡੂਮੇ ਵਾਲੀ ਆਇਆ ਸੀ ਬਾਰਾਂ ਤੇਰਾਂ ਨਹੀਂ ਜ਼ਿਆਦਾ ਹੋਣੇ ਆ, ਕਹਿੰਦੇ ਘੱਟ ਤੇ ਦਸ ਦੇ ਘੱਟ ਹੁੰਦੇ ਆ।
ਕਹਿਣ ਦਾ ਮਤਲਬ ਇਹ ਕਿ ਸਾਰੇ ਪੀਵੀ ਬੱਤੀ ਵਾਲੇ ਸੀਗੇ, ਚਲੋ ਸਾਨੂੰ ਉਹ ਵੀ ਬਹੁਤ ਸੀਗੇ ਜੀ ਬਾਰਾਂ ਤੇਰਾਂ ਵੀ। ਉਸ ਟਾਈਮ ਗਰਮੀ ਦਾ ਆਹੀ ਮੌਸਮ ਸੀਗਾ।
ਚਲੋ ਤੇਰਾਂ ਦਾ ਨੰਬਰ ਹੀ ਉਹਦਾ ਨਾ
ਕਹਿਣ ਦਾ ਮਤਲਬ ਕਿ ਇਹ ਹੈ ਕਿ ਚਲੋ ਆਪਾਂ ਨਵਾਂਸ਼ਹਿਰ ਲਈ ਜਿਹੜੀ ਸੇਵਾ ਕੀਤੀ ਗਈ ਸੌ ਦੇ ਕਰੀਬ, ਸਾਡੇ ਕੋਲ ਇੱਕ ਦੋ ਹੀ ਕਾਰਡ ਬਚੇ ਆ, ਕਿਉਂਕਿ ਸਾਡਾ ਦੂਜਾ ਇਹ ਆਪਣਾ ਦੂਸਰਾ ਕੈਂਪ ਆ ਇਹ।
ਮੈਡੀਕਲੀ ਹੈਲਪ ਵੀ ਭਾਜੀ ਚੱਲ।
ਜੀ।
ਬਾਕੀ ਹੁਣ ਪਤਾ ਵੀ ਲੱਗ ਜੂਗਾ ਆਪਣੇ ਸਾਡੇ ਨਾਲ ਸਾਡੇ ਚੇਅਰਮੈਨ ਜੀ ਸਾਡੇ ਨਾਲ ਜੁੜੇ ਆ, ਹੋਰ ਵੀ ਸਾਡੇ ਨਾਲ ਬਾਕੀ ਜੁੜੂਗੇ।
ਚਲੋ ਵੱਧ ਚੜ੍ਹ ਕੇ ਕਰਨਾ ਚਾਹੀਦਾ ਜੀ। ਜੀ ਜੀ ਜੀ।
ਤੇ
ਇਹ ਪਿੰਡ ਤਾਂ ਵੈਸੇ ਹੀ ਬਹੁਤ ਸੁਚੇਤ ਹੈ, ਬਹੁਤ ਜਾਗਰਤ ਹੈ ਔਰ ਹਮੇਸ਼ਾ ਹੀ ਉਪਰਾਲੇ ਕਰਦੇ ਰਹਿੰਦੇ ਆ
ਨਹੀਂ, ਇਹਨਾਂ ਨੇ ਮਿਹਨਤ ਵੀ ਬੜੀ ਕੀਤੀ ਹੈ ਜੀ, ਅਸੀਂ- ਅਸੀਂ ਤਾਂ ਕਰਕੇ ਇਹਨਾਂ ਨਾਲ ਜੁੜੇ ਆ। ਚਲੋ ਵੀ ਇੱਕ ਇੱਕ ਨਵਾਂ ਮੈਸੇਜ ਆਊਗਾ ਸਾਡੇ ਜ਼ਿਲ੍ਹੇ ਵਾਸਤੇ ਇਹ।
ਜੀ।
ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ, ਜਿਹੜਾ ਇੰਨਾ ਮਤਲਬ ਕਿ ਤਿੰਨ ਦੋ ਤਿੰਨ ਵਾਰ ਤਾਂ ਅਸੀਂ ਮੀਟਿੰਗ ਕਰ ਚੁੱਕੇ ਹਾਂ ਤੇ ਬੜੇ ਵਧੀਆ ਢੰਗ ਨਾਲ ਬਹੁ-
ਮੈਡੀਕਲ ਕੈਂਪ ਵੀ ਲਗਾਉਂਦੇ ਰਹਿੰਦੇ ਆ, ਹੋਰ ਵੀ ਬਹੁਤ ਸੇਵਾਵਾਂ ਚੱਲਦੀਆਂ ਰਹਿੰਦੀਆਂ।
ਹਾਂਜੀ, ਤੇ ਇਹਨਾਂ ਦੇ ਮਨ ਦੀ ਇੱਕ ਇੱਛਾ ਸੀਗੀ ਕਿ ਆਪਾਂ PGI ਦਾ ਕੈਂਪ ਲਗਾਉਣਾ, ਤੇ ਮੈਂ ਕਹਿੰਦਾ ਕਿ ਅਸੀਂ ਜਿੰਨੇ ਵੀ ਸਾਡੇ ਨਾਲ ਸੰਸਥਾ ਦੇ ਸਾਡੇ, ਹਾਂਜੀ, ਖਾਲਸਾ ਜੀ।
ਬਹੁਤ ਚੰਗੀ ਗੱਲ ਹੈ ਜੀ। ਜੀ ਕਰ ਕਰ ਲਈ ਇਹਨਾਂ ਨਾਲ ਗੱਲ ਜੀ। ਜੀ ਜੀ ਭਾਜੀ ਜੀ, ਰਾਜ ਜੀ,
ਮੈਂ ਨਾ ਅੱਜ ਬਰਨਾਲੇ ਪਿੰਡ ਦੇ ਆ ਨੌਜਵਾਨ ਦੇਖ ਕੇ ਮੇਰਾ ਦਿਲ ਇੰਨਾ ਖੁਸ਼ ਹੋਇਆ ਨਾ,
ਇਹ ਖੂਨਦਾਨ ਕਰਨ ਵਾਲੇ ਵੀ ਆ ਤੇ ਛਬੀਲ ਲਾਉਣ ਵਾਲੇ ਵੀ ਆ।
ਮੈਂ ਇਹਨਾਂ ਨੂੰ ਇਕੱਠੇ ਦੇਖ ਕੇ ਨਾ ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਏਕਾ ਹੈਗਾ ਆ।
ਅੱਛਾ, ਕਈ ਪਿੰਡਾਂ 'ਚ ਜਾਂਦੇ ਨੌਜਵਾਨ ਮਿਲਦੇ ਹੀ ਨਹੀਂ, ਨਾ ਖੇਡ ਮੈਦਾਨਾਂ 'ਚ ਨਾ ਸੱਥਾਂ 'ਚ।
ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਅਸੀਂ ਖੂਨ ਅਸੀਂ ਖੂਨਦਾਨ ਕੈਂਪ ਕਾਫੀ ਲੰਬੇ ਸਮੇਂ ਤੋਂ ਲਗਾਉਂਦੇ ਹਾਂ ਅਤੇ ਜਿਹੜੇ ਸਾਡੇ ਡੋਨਰ ਆ ਨਾ, ਲਗਭਗ ਡੋਨਰ ਬਾਹਰਲੇ ਮੁਲਕਾਂ ਨੂੰ ਜਾ ਰਹੇ ਆ।
ਹੂੰ
ਇੱਥੇ ਸਾਨੂੰ ਨਵੇਂ ਡੋਨਰ ਨਹੀਂ ਜੁੜ ਰਹੇ, ਜਿਹਦੇ ਵਿੱਚ ਸਾਡੇ ਕੋਲ ਪੁਰਾਣੇ ਬੰਦੇ ਹੈਗੇ ਆ ਜਿਹੜੇ ਇੱਥੇ ਰਹਿ ਗਏ ਆ, ਉਹਨਾਂ ਨੂੰ ਹੀ ਵਾਰ-ਵਾਰ ਸਾਨੂੰ ਕਾਲ ਕਰਕੇ ਬੁਲਾਉਣਾ ਪੈਂਦਾ ਵੀ ਡੋਨੇਟ ਕਰ ਦਈਓ, ਕਿਉਂਕਿ ਰੋਜ਼ ਸਾਡੇ ਕੋਲ ਲਗਾਤਾਰ ਕੇਸ ਆਉਂਦੇ ਆ। ਜਿੱਦਾਂ ਮੈਡੀਕਲੀ ਹੈਲਪ ਵੀ ਕਈਆਂ ਦੀ ਚੱਲਦੀ ਆ। PGI ਦੇ ਵਿੱਚ ਜਸਵੀਰ ਭਾਜੀ ਦੀ ਬਹੁਤ ਮਿਹਨਤ ਆ, ਉੱਥੇ PGI ਦੇ ਵਿੱਚ ਬੜੇ ਕੇਸ ਇਹਨਾਂ ਦੇ ਚੱਲਦੇ ਆ, ਉੱਥੇ ਹਮੇਸ਼ਾ ਲੋੜ ਪੈਂਦੀ ਰਹਿੰਦੀ ਆ।
ਜੀ,
ਹਾਲ ਦੀ ਘੜੀ ਡੀ ਐਮ ਸੀ ਦੇ ਵਿੱਚ ਬਹੁਤ ਕੇਸ ਇੱਦਾਂ ਦੇ ਆਏ ਜਿੱਥੇ ਸਾਨੂੰ ਬਹੁਤ ਜ਼ਿਆਦਾ ਲੋੜ ਪਈ ਅਤੇ ਸਾਡੇ ਨਾਲ ਜਿਹੜੀਆਂ ਸੰਸਥਾਵਾਂ ਜੁੜੀਆਂ ਸੀ ਉਹਨੇ ਸਾਡੀ ਬੜੀ ਮਦਦ ਕੀਤੀ।
ਅਣਮੁੱਲੀ ਸੇਵਾ ਹੈ ਕਿਸੇ ਦੀ ਜਾਨ ਬਚਾਉਣੀ।
ਹਾਂ, ਇਹ ਖੂਨਦਾਨ ਇੱਕ ਇੱਦਾਂ ਦੀ ਸੇਵਾ ਆ ਜੀ ਜਿੱਥੇ ਧਰਮ ਨਿਰਪੱਖ ਆ।
ਦੇਖੋ
ਆਪਾਂ ਲਾਸਟ ਟਾਈਮ ਵੀ ਇਹ ਵਾਲੀ ਗੱਲ ਇੱਕ ਵਾਰੀ ਕੀਤੀ ਸੀਗੀ, ਪਰ ਇਹਦੇ ਵਿੱਚ ਨਾ ਤਾਂ ਅਸੀਂ ਧਰਮ ਦੇਖਦੇ ਹਾਂ, ਨਾ ਕੋਈ ਜਾਤ ਦੇਖਦੇ ਹਾਂ।
ਨਾ ਜਾਤ ਪਾਤ ਕੁਛ ਵੀ ਨਹੀਂ ਦੇਖਦੇ। ਤੇ ਅਸੀਂ ਇਹ ਹਾਂ, ਇਹਦੇ ਵਿੱਚ ਸਾਡਾ ਧਨ ਵੀ ਨਹੀਂ ਲੱਗਦਾ।
ਸਿਰਫ ਸੌਗਾਤ ਦੇਖਦੇ ਹਾਂ ਨਾ।
ਇਹਦੇ ਵਿੱਚ ਅਸੀਂ ਸਿਰਫ ਆਪਣਾ ਬਲੱਡ ਡੋਨੇਟ, ਆਪਣੇ ਸਰੀਰ ਦਾ ਕਤਰਾ ਦਾਨ ਕਰਨਾ ਆ। ਸੋ ਇਸ ਦਾਨ ਦੇ ਲਈ ਹਮੇਸ਼ਾ ਮੂਹਰੇ ਆਉਣਾ ਜ਼ਰੂਰੀ ਹੈ ਜੀ, ਬੱਚਿਆਂ ਨੂੰ ਵੀ ਆ, ਜਿੰਨੇ ਵੀ ਬੱਚੇ ਅਠਾਰਾਂ ਸਾਲ ਤੋਂ ਉੱਪਰ ਆ।
ਅੱਛਾ, ਪਰਹੇਜ਼ ਕਿਹੜੀ ਕਿਹੜੀ ਚੀਜ਼ ਚ- ਚੀਜ਼ ਦਾ ਚਾਹੀਦਾ ਖੂਨਦਾਨ ਕਰਨ ਤੋਂ ਪਹਿਲਾਂ?
ਤੰਦਰੁਸਤ ਵਿਅਕਤੀ, ਨਸ਼ੇ ਨਾ ਕਰਦਾ ਹੋਵੇ, ਕਿਉਂਕਿ ਅੱਜ ਇੱਕ ਦੌਰ ਚੱਲਦਾ ਪਿਆ ਨਸ਼ਿਆਂ ਦਾ।
ਉਹ ਤਾਂ ਕਿਸੇ ਨਸ਼ੇ ਨਸ਼ੇ ਵਾਲਾ ਤਾਂ ਚਾਹੀਦਾ ਹੀ ਨਹੀਂ ਨਾ।
ਨਸ਼ੇ ਵਾਲਾ ਤਾਂ ਬਿਲਕੁਲ ਖੂਨਦਾਨੀ ਨਾ ਹੋਵੇ, ਇੱਕ ਟੈਟੂ ਨਾ ਬਣੇ ਹੋਣ ਜੀ, ਤੇ ਇੱਕ ਭਾਰ ਜਿਨ੍ਹਾਂ ਦਾ ਵੀ ਪੰਜਾਹ ਪਚਵੰਜਾ ਕਿਲੋ ਤੋਂ ਉੱਪਰ ਹੋਵੇ ਨਾ, ਪਚਵ
ਛੇ
ਪੰਤਾਲੀ ਤੋਂ ਖਾਸ ਕਰਕੇ।
ਹਾਂ ਇੰਨੇ ਤੋਂ ਉੱਪਰ ਹੋਵੇ ਤੇ ਤੰਦਰੁਸਤ ਬਾਰਾਂ ਗ੍ਰਾਮ ਖੂਨ ਹੋਵੇ, ਉਸ ਉਹ ਬੰਦਾ ਖੂਨ ਡੋਨੇਟ ਕਰ ਸਕਦਾ ਹੈ ਜੀ। ਸੱਠ ਸਾਲ ਜਾਂ ਪਚਵੰਜਾ ਸਾਲ ਦੀ ਉਮਰ ਜੇ ਨੋਰਮਲ ਚੱਲ ਰਿਹਾ ਜੀ, ਉਹਦੇ ਲਈ ਫਿਰ ਡੋਨੇਟ ਕਰ ਸਕਦਾ ਆ।
ਕੋਈ ਬੀਪੀ ਸ਼ੂਗਰ ਦੀ ਗੋਲੀ ਖਾਂਦਾ ਹੋਵੇ
ਜੇ ਕਿਸੇ ਦਾ ਸ਼ੂਗਰ ਵੱਧਦੇ ਆ ਫਿਰ ਨਹੀਂ, ਮੈਡੀਸਨ ਖਾਂਦੇ ਹੋਵੇ, ਜੇ ਨੋਰਮਲ ਹੋਵੇ ਬਲੱਡ ਜੀ, ਕਿਉਂਕਿ ਅੱਜ ਕੱਲ੍ਹ ਇਹ ਖੂਨ ਨਾਲੀਆਂ 'ਚ ਜ਼ਿਆਦਾ ਬਹਾਇਆ ਜਾ ਰਿਹਾ ਹੈ, ਜਿੱਦਾਂ ਦਾ ਮਾਹੌਲ ਆ ਕਿਤੇ ਕੁਛ ਹੋ ਜਾਂਦਾ, ਪਰ
ਜਾਂ ਮੈਡੀਸਨ ਖਾਂਦੇ ਹੋਣ, ਓਕੇ। ਕੋਈ ਪੇਨ ਕਿਲਰ ਖਾ ਕੇ ਕਿਵੇਂ ਲਿਆ ਜਾਂਦਾ, ਉਹ ਵੀ ਮੇਰੇ ਖਿਆਲ ਅਵੋਇਡ ਕਰਦੇ ਨਾ।
ਨਹੀਂ ਅਵੋਇਡ ਕਰਨੀ ਉਹ ਡਰਿੰਕ ਵੀ ਅਵੋਇਡ ਕਰਨੀ ਹੈ ਜੀ।
ਪੇਨ ਕਿਲਰ ਨਹੀਂ ਖਾ ਕੇ
ਜਿੱਦਾਂ ਕਈ ਲੋਕ ਕੋਈ ਇੱਦਾਂ ਦੇ ਵੀ ਬੰਦੇ ਹੁੰਦੇ ਵੀ ਜਿਹੜੇ ਡਰਿੰਕ ਕਰ ਲੈਂਦੇ ਆ ਅਤੇ ਦੂਸਰੇ ਦਿਨ ਮੁੜ ਕੇ ਬਲੱਡ ਪਰਹੇਜ਼ ਚਾਹੀਦਾ ਜੀ, ਕਿਉਂਕਿ ਕਿਉਂਕਿ ਤੁਹਾਡਾ ਖੂਨ ਵੀ ਤੰਦਰੁਸਤ ਹੋਣਾ ਜ਼ਰੂਰੀ ਆ, ਜਿਹਨੂੰ ਚੜ੍ਹਨਾ ਆ ਕਿਤੇ ਉਹੀ ਹੈ ਨਾ।
ਮੋਹਰੇ ਨਾ ਨਾ ਕਿਸੇ ਨੂੰ ਤੋੜ ਲੱਗਣ ਲੱਗ ਪਵੇ ਫਿਰ। ਹੂੰ ਜੀ ਜੀ ਪਰਹੇਜ਼ ਚਾਹੀਦਾ, ਜੋ ਪ੍ਰੀਕਾਸ਼ਨਸ ਨੇ ਉਹ ਮੈਂਡੇਟਰੀ ਨੇ। ਹਾਂ, ਮਦਦ ਚੰਗੇ ਤਰੀਕੇ ਹੋਣੀ ਚਾਹੀਦੀ ਆ, ਚੰਗੀ ਨੀਤ ਨਾਲ ਹੋਣੀ ਚਾਹੀਦੀ ਆ, ਬੇਪਰਵਾਹੀ ਲਾਪਰਵਾਹੀ ਨਾਲ ਮਦਦ ਵੀ ਨਹੀਂ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ ਜੀ। ਨਹੀਂ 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 ਬਾਕੀ
ਪੇਨ ਕਿਲਰ ਵੀ ਨਾ ਖਾਧੀ ਹੋਵੇ।
ਮੈਂ ਉਹੀ ਗੱਲ ਕਰ ਲਈ ਜੀ।
ਹਾਂਜੀ ਇਹ ਪ੍ਰੀਕਾਸ਼ਨਸ ਜ਼ਰੂਰੀ ਹੈ ਜੀ।
ਜੀ ਜੀ ਇਹ ਭਾ- ਭਾਜੀ ਤ- ਤੁਸੀਂ ਵੀ ਖੂਨ ਦਾਨ ਕਰਦੇ ਹੋ, ਪਰ ਟੈਟੂ ਵਾਲੀ ਗੱਲ ਨੂੰ ਉਹਨਾਂ ਨੇ ਪਹਿਲੇ ਹੀ ਮਨਾ ਕਰਤਾ।
ਹਾਂਜੀ, ਮੈਂ ਨਹੀਂ, ਕਾਫੀ ਪੁਰਾਣਾ ਹੋ ਗਿਆ ਜੀ ਟੈਟੂ ਜੀ,
ਨਹੀਂ, ਟੈਟੂ
ਛੇ ਮਹੀਨੇ
ਛੇ ਮਹੀਨੇ,
ਓਕੇ,
ਛੇ ਮਹੀਨੇ
ਇਹ ਚਾਰ ਸਾਲ ਹੋ ਗਏ
ਇਹਦੀ ਵੀ ਵੈਲਿਡਿਟੀ ਆ।
ਜੇ ਕੋਈ ਕੁੱਤਾ ਕੁੱਤੇ ਨੇ ਨਾ ਵੱਢਿਆ ਹੋਵੇ, ਕੋਈ ਆਪਰੇਸ਼ਨ ਨਾ ਹੋਵੇ, ਕੋਈ ਸਟਿਚਿੰਗ
ਛੇ
ਕੋਈ ਰੈਗੂਲਰ
ਵਗੈਰਾ, ਹਾਂ ਛੇ ਛੇ ਮਹੀਨੇ ਪੁਰਾਣਾ, ਹਾਂਜੀ।
ਮਹੀਨੇ ਪੁਰਾਣਾ ਟੈਟੂ ਚੱਲਦਾ, ਇਹ ਗੱਲ ਨੂੰ ਕਲੈਰੀਫਾਈ ਕਰ ਦਈਏ। ਚੰਗਾ ਹੋਇਆ ਸਵਾਲ ਲੈ ਲਿਆ ਮੈਂ।
ਜੋ ਹਾਂ ਜਿੱਦਾਂ ਵੀ ਮਤਲਬ ਕਿ ਸਾਨੂੰ ਅਸੀਂ ਬਲੱਡ ਬੈਂਕ nawanshahr ਦੇ ਨਾਲ ਜੁੜੇ ਹੋਏ ਹਾਂ ਜੀ ਬਹੁਤ ਪੁਰਾਣੇ, ਅਤੇ PGI ਦੇ ਵਿੱਚ ਸਾਨੂੰ ਲੋੜ ਪੈਂਦੀ ਰਹਿੰਦੀ ਆ, ਅਤੇ ਅਸੀਂ ਇਸ ਵਾਰ ਉਪਰਾ ਇਹੀ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ PGI ਨੂੰ ਲਾਸਟ ਟਾਈਮ ਵੀ ਅਸੀਂ ਔੜ ਦੇ ਵਿੱਚ ਇੱਕ ਕੈਂਪ ਲਾਇਆ ਸੀ ਅਤੇ ਹੰਡਰਡ ਪਲੱਸ ਉੱਥੇ ਵੀ ਸਾਡਾ ਡੋਨਰ ਸਾਡੇ ਹੋਏ ਸੀਗੇ, ਅਤੇ ਕੋਸ਼ਿਸ਼ ਸਾਡੀ ਇਹੀ ਆ ਵੀ ਜੋ ਟੀਚਾ ਮਿੱਥਿਆ ਆ ਅਤੇ ਅਸੀਂ ਉਹਨੂੰ ਜ਼ਰੂਰ ਪੂਰਾ
ਰੈਗੂਲਰ ਮੈਡੀਸਨ ਨਾ ਚੱਲਦੀ ਹੋਵੇ।
ਚਲੋ ਪਹੁ- ਪਹੁੰਚਣਗੇ ਜਦੋਂ ਗੁਰੂ ਘਰ ਦੇ
ਕਰੀਏ ਜੀ। ਹਾਂ, ਬਾਕੀ ਇੱਕ ਪੀ ਬੀ ਬੱਤੀ ਚੈਨਲ ਦੇ ਜਿੰਨੇ ਵੀ ਸਰੋਤੇ ਆ ਉਹਨਾਂ ਨੂੰ ਜ਼ਰੂਰ ਬੇਨਤੀ ਆ ਵੀ ਤੰਦਰੁਸਤ ਰਹੋ ਅਤੇ ਖੂਨਦਾਨ ਕਰੋ ਅਤੇ ਖੂਨਦਾਨੀ ਬਣੋ।
ਵੱਧ ਚੜ੍ਹ ਕੇ। ਜੀ, ਇਹ ਗੱਲ ਦੀ ਕਲੈਰੀਫਾਈ ਫਿਰ ਤੋਂ ਕਰਦੇ ਆ ਜੀ ਕਿ ਜੇ ਟੈਟੂ ਛੇ ਮਹੀਨੇ ਪੁਰਾਣਾ ਹੈ ਤੁਹਾਡਾ, ਤਾਂ ਤੁਸੀਂ ਇਹਨਾਂ ਦੇ ਕਹਿਣ ਦੇ ਮੁਤਾਬਕ ਤੁਸੀਂ ਖੂਨਦਾਨ ਕਰ ਸਕਦੇ ਹੋ। ਜੇ ਟੈਟੂ ਤੁਸੀਂ ਛੇ ਮਹੀਨੇ ਤੋਂ ਹਲੇ ਛੇ ਮਹੀਨੇ ਤੋਂ ਜ਼ਿਆਦਾ ਸਮਾਂ ਨਹੀਂ ਹੋਇਆ, ਫਿਰ ਤੁਸੀਂ ਖੂਨਦਾਨ ਨਹੀਂ ਕਰ ਸਕਦੇ। ਜੀ ਭਾਜੀ, ਤੁਹਾਡੇ ਵਿਚਾਰ?
ਸੰਗਤਾਂ ਨੂੰ ਬੇਨਤੀ ਆ ਕਿ ਜਿਹੜੇ ਨਵੇਂ ਅ, ਸਾਡੇ ਬੱਚੇ ਹੈਗੇ ਆ ਯੰਗਸਟਰ, ਉਹਨਾਂ ਨੂੰ ਅ, ਖੂਨਦਾਨ ਕਰਨਾ ਚਾਹੀਦਾ। ਜਿਹੜੇ ਪੁਰਾਣੇ ਸਾਡੇ ਮੋਟੀਵੇਟਰ ਆ ਜਾਂ ਪੁਰਾਣੇ ਜਿਹੜੇ ਸਾਡੇ ਡੋਨਰ ਹੈਗੇ ਆ, ਉਹਨਾਂ ਨੂੰ ਚਾਹੀਦਾ ਕਿ ਨਵੇਂ ਬੱਚਿਆਂ ਨੂੰ ਵੀ ਮੋਟੀਵੇਟ ਕਰਨ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਮਤਲਬ ਇਹਦੇ ਵਿੱਚ ਅ, ਸ਼ਮੂਲੀਅਤ ਆਪਣੀ ਕਰਨੀ ਚਾਹੀਦੀ ਆ ਖੂਨਦਾਨ ਦੇ ਵਿੱਚ। ਖੂਨਦਾਨ ਇੱਕ ਬੜਾ ਅ, ਅ, ਬਹੁਤ ਹੀ ਅ, ਜ਼ਰੂਰਤ ਬਣ ਗਈ ਆ ਸਾਡੇ ਸਮਾਜ ਦੇ ਵਿੱਚ ਸਾਡੇ ਲਈ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਅਸੀਂ ਪੀੜਤ ਹਾਂ। ਸਾਡੇ ਨਵਾਂਸ਼ਹਿਰ ਦੇ ਵਿੱਚ ਬਹੁਤ ਹਸਪੀਟਲਾਂ ਦੇ ਵਿੱਚ ਤਾਦਾਦ ਦੇ ਵਿੱਚ ਲੋਕ ਜਿਹੜੇ ਆਉਂਦੇ ਆ ਅਤੇ ਉਹਨਾਂ ਨੂੰ ਮੈਡੀਸਨ ਦੀ ਲੋੜ ਹੁੰਦੀ, ਨਾਲ ਨਾਲ ਬਲੱਡ ਬੜਾ ਮਤਲਬ ਘੱਟ ਹੁੰਦਾ ਬਹੁਤ ਪੇਸ਼ੈਂਟ ਦੇ ਲਈ ਅਤੇ ਬਲੱਡ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ ਅਤੇ ਹਰ ਬੰਦੇ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਇਹਦੇ ਨਾਲ ਮਤਲਬ ਫਰਕ ਕੋਈ ਨਹੀਂ ਪੈਂਦਾ, ਚੌਵੀ ਘੰਟੇ ਦੇ ਵਿੱਚ ਹੀ ਮਤਲਬ ਬਲੱਡ ਪੂਰਾ ਹੋ ਜਾਂਦਾ।
ਸਿਹਤਮੰਦ ਹੁੰਦਾ ਨਾ ਬੰਦਾ।
ਅਤੇ ਨਸ਼ਿਆਂ ਨੂੰ ਤਿਆਗ ਕੇ ਆਪਾਂ ਮਤਲਬ ਇਸ ਪਾਸੇ ਨੂੰ ਤੁਰੀਏ ਨਵੇਂ ਬੱਚਿਆਂ ਨੂੰ। ਅਤੇ ਮੈਂ ਤਾਂ ਹਰ ਇੱਕ ਬੰਦੇ ਨੂੰ ਕਹਿੰਦਾ ਕਿ ਜਿਹੜਾ ਬੰਦਾ ਫਿੱਟ ਆ, ਸਿਹਤ ਪੱਖੋਂ ਤੰਦਰੁਸਤ ਆ, ਉਸ ਬੰਦੇ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ।
ਉੱਦਾਂ ਵੀ ਵੈਸੇ ਇੰਨੇ ਜੋਸ਼ੀਲੇ ਬੰਦੇ ਦਾ ਜਦ ਖੂਨ ਡੋਨੇਟ ਹੋ ਕੇ ਮਿਲਣਾ, ਬੰਦਾ ਵੈਸੇ ਹੀ ਨਹੀਂ ਦੱਬਦਾ, ਬੰਦਾ ਵੈਸੇ ਹੀ ਚੜ੍ਹਦੀ ਕਲਾ 'ਚ ਰਹਿੰਦਾ।
ਬਿਲਕੁਲ ਜੀ, ਬਿਲਕੁਲ, ਮੋਟੀਵੇਟ ਬਹੁਤ।
ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਜੀ
ਅੱਛਾ, ਮੈਂ ਇੱਕ ਤਾਂ ਮੇਰੇ ਜਿਹੜੇ ਨੌਜਵਾਨ ਸਾਡੇ ਬੱਚੇ ਆ ਨਾ, ਇਹਨਾਂ ਦਾ ਬਹੁਤ ਵੱਡਾ ਸਾਨੂੰ ਸਾਥ ਆ ਜਿਹੜੀ ਗੱਲ ਚੱਲੀ ਹੈ, ਕਿਉਂਕਿ ਬੱਚਿਆਂ ਤੋਂ ਬਗੈਰ ਕਹਿੰਦੇ ਹੁੰਦੇ ਆਪਾਂ ਕੁਛ ਵੀ ਨਹੀਂ ਹੈਗੇ, ਤੇ ਇਸ ਕਰਕੇ ਇਹ ਬੱਚਿਆਂ ਕਰਕੇ ਹੀ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ।
ਹਾਂ, ਹੂੰ
ਸਾਡਾ ਕੋਈ ਵੀ ਪਿੰਡ ਦਾ ਸਮਾਗਮ ਹੋਵੇ, ਚਾਹੇ ਛਬੀਲ ਲੱਗਦੀ ਹੈ, ਚਾਹੇ ਅੱਖਾਂ ਦਾ ਕੈਂਪ ਲੱਗਦਾ, ਹਾਂ, ਤੇ ਇਹ ਕੱਲ੍ਹ ਹਾਈਵੇ ਦੇ ਉੱਤੇ ਬਰਨਾਲਾ ਕਲਾਂ ਵੱਲੋਂ ਛਬੀਲ ਵੀ ਲਗਾਈ ਜਾ ਰਹੀ ਹੈ, ਜਿਹਦੇ ਵਿੱਚ ਲੰਗਰ ਵੀ ਚੱਲੇਗਾ ਤੇ ਨਾਲ ਛਬੀਲ ਵੀ ਹੈ।
ਤੇ ਜ਼ਿਕਰ ਕਰ ਦੋ ਕੱਲ੍ਹ ਜਿਹੜੀ ਛਬੀਲ ਲੱਗਣੀ ਉਹਦਾ ਵੀ ਜ਼ਿਕਰ ਕਰ ਦਿਓ ਜੀ। ਇੱਕ ਇੱਕ ਤਰੀਕ ਨੂੰ, ਇੱਕ ਤਰੀਕ ਨੂੰ
ਇੱਕ ਇੱਕ ਤਰੀਕ ਇੱਕ ਜੂਨ ਵੀਹ ਸੌ ਪੱਚੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਜਿਹੜੀ ਛਬੀਲ ਹਰ, ਕਿਉਂਕਿ ਜੋ ਉਹਨਾਂ ਨੇ ਉਹਨਾਂ ਦੀ ਕਰ ਲਾਸਾਨੀ ਕੁਰਬਾਨੀ ਸੀ, ਉਸ ਕੁਰਬਾਨੀ ਨੂੰ ਨਾ ਭੁਲਾਉਂਦੇ ਹੋਏ ਜਿਸ ਤਰ੍ਹਾਂ ਉਹਨਾਂ ਨੇ ਤੱਤੀ ਤਵੀ 'ਤੇ ਬੈਠ ਕੇ ਲੋਕਾਂ ਨੂੰ ਸ਼ਾਂਤੀ ਦਾ ਇੱਕ ਮੈਸੇਜ ਦਿੱਤਾ, ਸੁਨੇਹਾ ਦਿੱਤਾ ਵੀ ਭਾਈ ਇੰਨੇ ਤਪਦੇ ਹੋਣ ਦੇ ਬਾਵਜੂਦ ਵੀ ਸ਼ਾਂਤ ਹੀ ਰਹਿਣਾ, ਅਤੇ ਜਿਹਦੇ ਨਾਲ ਜਿਹੜਾ ਸੰਸਾਰ ਵਿੱਚ ਸ਼ਾਂਤੀ ਵਰਤ ਸਕਦੀ ਹੈ।
ਮੈਸੇਜ ਸੁਨੇਹਾ।
ਉਸੇ ਤਹਿਤ ਹੀ ਪੂਰੇ ਸੰਸਾਰ ਦੇ ਵਿੱਚ ਹਰ ਜੂਨ ਦੇ ਮਹੀਨੇ ਦੇ ਵਿੱਚ ਜਾਂ ਗਰਮੀਆਂ ਦੇ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਛਬੀਲਾਂ ਲਗਾਈਆਂ ਜਾਂਦੀਆਂ, ਜਿਹਦੇ ਨਾਲ ਜਿਹੜਾ ਵੀ ਕੋਈ ਮੁਸਾਫਰ ਆ ਕਿਤੇ ਆਉਂਦਾ ਜਾਂਦਾ, ਉਹਨੂੰ ਜ਼ਰੂਰ ਪਾਣੀ ਪਿਲਾ ਕੇ ਠੰਡ ਉਹਨੂੰ ਠੰਡ ਵਰਤਾਈ ਜਾਵੇ ਅਤੇ ਉਸ ਸ਼ਾਂਤੀ ਦਾ ਜਿਹੜਾ ਆ ਪੈਗਾਮ ਜਿਹੜਾ ਦਿੱਤਾ ਜਾਵੇ ਵੀ ਸਾਡੇ ਗੁਰੂ ਸਾਹਿਬਾਨ ਨੇ ਜੋ ਸਾਡੇ ਸੰਦੇਸ਼ ਦਿੱਤਾ, ਉਸ ਸੰਦੇਸ਼ ਨੂੰ ਘਰ ਘਰ ਤੱਕ ਇੱਕ ਪਹੁੰਚਾਇਆ ਜਾਂਦਾ। ਅਤੇ ਮੈਂ ਹੁਣ ਇਹੋ ਬੇਨਤੀ ਕਰਦਾ ਵੀ ਸਾਡੇ ਨੌਜਵਾਨ, ਚਾਹੇ ਵੀਰ ਆ, ਚਾਹੇ ਬਰਨਾਲਾ ਕਲਾਂ ਦੇ ਵਿੱਚ ਜਿੰਨੇ ਸਾਡੀ ਪੰਚਾਇਤ ਆ, ਜੋ ਵੀ ਸਾਰਿਆਂ ਨੂੰ, ਅਤੇ ਐਨ ਆਰ ਆਈ ਵੀਰ ਸਾਡੇ ਬਾਹਰ ਵੀ ਬੈਠੇ ਜਿਹੜੇ ਉੱਥੇ, ਉਹ ਵੀ ਵੱਧ ਤੋਂ ਵੱਧ ਇਹ ਜਿਹੜਾ ਮੈਸੇਜ ਹੈ ਨਾ ਸਰ, ਜਿਹੜਾ ਇਸ ਵੇਲੇ ਪੀ ਬੱਤੀ ਦਾ ਅਸੀਂ ਰਿਕਾਰਡਿੰਗ ਸਾਡੀ ਚੱਲ ਰਹੀ ਹੈ, ਕਿਉਂਕਿ ਮੈਸੇਜ ਪਾਉਣ ਦਾ ਇਹੀ ਮਤਲਬ ਹੁੰਦਾ ਵੀ ਵੱਧ ਤੋਂ ਵੱਧ, ਕਿਉਂਕਿ ਕਈ ਖੂਨ ਦਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਖੂਨ ਕਰਨਾ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਆਸਥਾ ਆ। ਕਈਆਂ ਦੀ ਭਗਤ ਪੂਰਨ ਸਿੰਘ ਜੀ ਤੋਂ ਬਹੁਤ ਵੱਡੀ ਆਸਥਾ।
ਇੱਕ ਡਰ ਵੀ ਹੁੰਦਾ ਨਾ ਕਿ ਸਹੀ ਜਗ੍ਹਾ ਲੱਗੂਗਾ ਵੀ ਕਿ ਨਹੀਂ, ਇਹ ਵੀ ਮਨ 'ਚ ਕਈ ਕਈਆਂ ਦਾ ਡਰ ਹੁੰਦਾ ਨਾ।
ਬਿਲਕੁਲ ਹਾਂ, ਮਤਲਬ ਇਹ ਤਾਂ ਅਸੀਂ ਤਾਂ ਹੁਣ ਮੇਰੇ ਕੋਲ ਵੀਹ ਸਾਲ ਤੋਂ ਲਗਭਗ ਉੱਪਰ ਹੋ ਗਿਆ ਸੇਵਾ ਸਾਡੀ ਜਿਹੜੀ ਚੱਲ ਰਹੀ ਆ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਵੱਲੋਂ।
ਜੀ। ਇਹ ਖੂਨਦਾਨ ਕੈਂਪ ਕਿੰਨਵਾਂ ਹੈ ਜੀ?
ਅਤੇ ਇਹ ਸਾਡਾ ਜੀ ਵੈਸੇ ਤਾਂ ਸਾਡਾ ਸਤਾਰ੍ਹਵਾਂ ਅਠਾਰ੍ਹਵਾਂ ਖੂਨਦਾਨ ਕੈਂਪ, ਪਰ ਪਹਿਲਾਂ ਅਸੀਂ ਦਿੰਦੇ ਸੀ nawanshahr ਬਲੱਡ ਬੈਂਕ ਨੂੰ, ਤੇ ਇਹ ਫਿਰ ਐਤਕੀ ਅਸੀਂ ਹੁਣ ਅਸੀਂ ਸਾਲ ਵਿੱਚ ਦੋ ਕੈਂਪ ਲਗਾਇਆ ਕਰਾਂਗੇ।
ਅੱਛਾ ਜੀ, ਠੀਕ ਹੈ ਜੀ।
ਇੱਕ ਕੈਂਪ ਅਸੀਂ ਚਾਰ ਜੂਨ ਨੂੰ ਹਮੇਸ਼ਾ ਹੀ ਲਗਾਇਆ ਕਰਾਂਗੇ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ, ਹਮੇਸ਼ਾ ਹੀ ਉਹ ਅਸੀਂ ਪੀਜੀ ਨੂੰ ਲਗਾਇਆ ਕਰਾਂਗੇ।
ਜੀ
ਤੇ ਜਿਹੜਾ ਅਸੀਂ ਨਵੰਬਰ ਦੇ ਵਿੱਚ ਲਗਾਉਂਦੇ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਉੱਤੇ, ਉਹ ਅਸੀਂ nawanshahr ਬਲੱਡ ਬੈਂਕ ਨੂੰ ਲਗਾਇਆ ਕਰਾਂਗੇ।
ਜੀ
ਤੇ ਬਾਕੀ ਇਹ ਸਾਡੇ ਸੱਜਣ ਜਿੱਦਾਂ ਜਸਵੀਰ ਜੀ ਹੈਗੇ ਆ, ਇਹਨਾਂ ਨੇ ਪਿੱਛੇ ਡੀ ਐਮ ਸੀ ਨੂੰ ਵੀ ਅਠੱਤਰ ਯੂਨਿਟ ਨੇ ਪਿੱਛੇ ਦਿੱਤੇ ਇਹਨਾਂ ਨੇ, ਤੇ ਹਰ ਸਾਲ ਉਹ ਅਸੀਂ ਇਹਨਾਂ ਦਾ ਸਹਿਯੋਗ ਇਹਨਾਂ ਦਾ ਵੀ ਕਰਿਆ ਕਰਾਂਗੇ ਜਿੱਥੇ ਕਿਤੇ ਇਹਨਾਂ ਨੂੰ ਵੀ ਜ਼ਰੂਰਤ ਪਵੇ ਆਉਣ ਸਮੇਂ ਦੇ ਵਿੱਚ। ਕਿਉਂਕਿ ਮੈਂ ਨਮਸਕਾਰ ਕਰਦਾ ਉਹਨਾਂ ਵੀਰਾਂ ਨੂੰ, ਉਹਨਾਂ ਸੰਸਥਾਵਾਂ ਨੂੰ ਜਿਹੜੇ ਇਹੋ ਜਿਹੇ ਉਪਰਾਲੇ ਕਰ ਰਹੀਆਂ, ਅਤੇ ਇਹਦੇ ਉਪਰਾਲੇ ਦੇ ਤਹਿਤ ਹੀ ਅੱਜ ਜਿਹੜਾ ਪੰਜਾਬ ਆ ਥੋੜ੍ਹਾ ਜਿਹਾ ਹੱਸਦਾ ਵਸਦਾ ਦਿਸ ਰਿਹਾ ਆਪਾਂ ਨੂੰ। ਨਹੀਂ ਤਾਂ ਜੋ ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਆਪਾਂ ਉਸ ਪਾਸੇ ਨਾ ਜਾਈਏ ਬਹੁਤਾ ਕਿਉਂਕਿ ਸਮਾਂ ਥੋੜ੍ਹਾ।
ਜੀ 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 ਜਸਵੀਰ ਜੀ, ਤੁਸੀਂ ਕਿੰਨੀ ਕਿੰਨੀ ਵਾਰ ਤੁਸੀਂ ਬਲੱਡ ਡੋਨੇਟ ਕੀਤਾ?
ਤੇ ਜਸਵੀਰ ਜੀ ਨੂੰ ਕਹਾਂਗਾ।
ਮੈਂ ਭਾਜੀ ਇੱਕ ਵਾਰ ਹੋਰ ਦਊਂਗਾ ਤਾਂ ਪੰਜਾਹ ਵਾਰ ਹੋ ਜਾਊਗਾ, ਉਣੰਜਾ ਵਾਰ ਦੇ ਚੁੱਕੇ ਹਾਂ।
ਤਾਂ ਹੀ ਤਾਂ ਹੀ ਨਵੀਂ ਨਵੀਂ ਸੋਚ ਆਉਂਦੀ ਨਾ ਤੁਹਾਡੇ ਕੋਲ, ਫਰੈਸ਼ ਹੋ ਜਾਂਦੀ ਬਾਡੀ।
ਸੋਚ ਮੇਨ ਤਾਂ ਸੋਚ ਤਾਂ ਇਹੀ ਆ ਕਿ ਆਪਾਂ ਜ਼ਿਲ੍ਹੇ ਦੇ ਲਈ ਇੱਕ ਡੀਐਮਸੀ ਔਰ ਪੀਏਜੀ ਦਾ ਪੱਕਾ ਕਰ ਦੇਣਾ, ਕਿਉਂਕਿ ਚਾਰ ਜੂਨ ਦਾ ਇਹਨਾਂ ਦਾ ਪੱਕਾ ਹੋ ਗਿਆ। ਡੀਐਮਸੀ ਨੂੰ ਅਸੀਂ ਹੋਰ ਆਸੇ-ਪਾਸੇ ਆਪਣਾ ਪਰਸਨਲ ਕੈਂਪ ਹੋਰ ਦੇ ਦਿਆ ਕਰਾਂਗੇ। ਸਾਨੂੰ ਇਹਨਾਂ ਦਾ ਬਹੁਤ ਸਹਿਯੋਗ ਮਿਲਿਆ।
ਤੇ ਉਹ ਹੁਣ ਕੱਲ ਦੇ ਰਹੇ ਆ, ਫਿਰ ਪੰਜਾਹ ਕੱਲ ਹੋ ਜਾਊਗੀ ਉਹੀ।
ਨਹੀਂ, ਮੇਰੇ ਹੋਏ ਦੋ ਮਹੀਨੇ ਹੋਏ ਆ, ਤਿੰਨ ਮਹੀਨੇ ਬਾਅਦ ਆਪਾਂ ਦੇ ਸਕਦੇ ਹਾਂ, ਅਤੇ ਮੈਂ ਦੋ ਮਹੀਨੇ ਹੋਏ ਦਿੱਤੇ, nawanshahr ਬੀ ਡੀ ਸੀ ਨੂੰ ਦਿੱਤੇ ਅਤੇ ਹਾਂਜੀ ਕਰ ਲਵਾਂਗੇ ਜੀ, ਬਸ ਮਹੀਨਾ ਇੱਕ ਰਹਿ ਗਿਆ ਜੀ।
ਠੀਕ ਹੈ ਜੀ, ਤਿੰਨ ਮਹੀਨੇ ਬਾਅਦ ਪੰਜਾਹ ਕਰ ਲਓਗੇ। ਚਲੋ ਬਹੁਤ ਬਹੁਤ ਚੰਗੀ ਗੱਲ ਹੈ ਜੀ।
ਅਤੇ ਬਾਕੀ ਉਮੀਦ ਆ ਕਿ ਪੰਜਾਹ ਤੋਂ ਸੱਠ ਕੱਲ੍ਹ ਆਪਾਂ ਬੰਦੇ ਲੈ ਕੇ ਆਵਾਂਗੇ। ਇਹਨਾਂ ਵੱਲੋਂ ਵੀ ਕਾਫੀ ਹੁੰਗਾਰਾ ਆਇਆ ਪਿੰਡ ਵਾਲੇ ਵੱਲੋਂ, ਅਤੇ ਬਾਕੀ ਮੇਰੇ ਵੀਰ ਸਾਰੇ ਦਸ ਦਸ ਪੰਦਰਾਂ ਬੰਦੇ ਲੈ ਕੇ ਆ ਰਹੇ ਆ।
ਡੋਨੇਟ ਕਰਾਂਗੇ।
ਇੱਕ ਮੈਸੇਜ ਜਿਹੜਾ ਸੀਗਾ ਕਿ ਮੇਨ ਜਿਹੜਾ ਪੀਵੀ ਬੱਤੀ ਦੇ ਰਾਹੀਂ ਮੈਸੇਜ ਸੀਗਾ ਕਿ ਇਹ ਚਿਹਰੇ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਆਪਾਂ ਕਿਸੇ ਨੇ ਆਪਣੇ ਲੋੜਵੰਦ ਵੀਰ ਨੇ ਕਿਸੇ ਐਮਰਜੈਂਸੀ ਜਾਣਾ, ਉਹ ਪਹਿਲਾਂ ਇੱਥੋਂ ਕਾਰਡ ਲੈ ਕੇ ਹੀ ਜਾਣ।
ਇੱਕ ਵਾਰ ਆਪਣਾ ਨੰਬਰ ਬੋਲ ਦਿਓ ਜੀ ਤੁਸੀਂ
ਚੁਰਾਨਵੇਂ ਛੇ ਇਕੱਤੀ ਚੌਂਤੀ ਨੌ ਸੱਤਰ, ਚੁਰਾਨਵੇਂ ਛੇ ਇਕੱਤੀ ਚੌਂਤੀ ਨੌ ਸੱਤਰ।
ਦੁਬਾਰਾ ਤੇ ਬੋਲ ਦਿਓ ਜੀ।
ਇਸ ਕਰਕੇ ਮੈਂ ਮੈਸੇਜ ਦੇ ਰਿਹਾ ਕਿ ਲੋੜ ਹਰ ਕਿਸੇ ਇਨਸਾਨ ਨੂੰ ਪੈ ਸਕਦੀ, ਰਿਸ਼ਤੇਦਾਰ ਨੂੰ ਪੈ ਸਕਦੀ ਆ, ਆਪਣੇ ਸੱਜਣ ਮਿੱਤਰ ਨੂੰ ਪੈ ਸਕਦੀ ਆ। ਨਹੀਂ ਵੀ ਕਿਸੇ ਨੇ ਕੋਈ ਕਲੱਡ ਆਪਣੇ ਕਾਰਡ ਦੇਣਾ, ਉਹ ਕਿਸੇ ਨੂੰ ਕੋਈ ਕੰਪੈਲ ਨਹੀਂ ਕਰਾਂਗੇ। ਮੈਂ ਕਾਰਡ ਦੀ ਸਰਵਿਸ ਇਹੋ ਜਿਹੀ ਦੇਖੀ ਆ ਕਿ ਸਾਨੂੰ ਕਿਸੇ ਨੂੰ ਫੋਨ ਕਰਨ ਦੀ ਇੱਕ ਸਾਲ ਕਿਸੇ ਜ਼ਰੂਰਤ ਨਹੀਂ ਪਈ। ਅਸੀਂ ਜੇ ਕਿਸੇ ਕੋਈ ਐਕਸੀਡੈਂਟ ਵੀ ਹੋਇਆ, ਪਿਛਲੇ ਸਾਲੋਂ ਇੱਕ ਗੱਡੀ ਦੇ ਮਾਤਾ ਦੇ ਉੱਪਰ ਗੱਡੀ ਚੜ੍ਹ ਗਈ, ਅਸੀਂ ਉਹਨਾਂ ਨੂੰ ਚਾਰ ਕਾਰਡ ਦਿੱਤੇ, ਉਹਨਾਂ ਵਿੱਚੋਂ ਦੋ, ਮੰਨ ਲਓ ਕਿ ਇੱਥੋਂ ਜਾਣਾ ਬੜਾ ਔਖਾ, ਚੰਡੀਗੜ੍ਹ ਦੇ ਵਿੱਚ ਕੋਈ ਕਿਸੇ ਕੋਲ ਸਮਾਂ ਨਹੀਂ ਨੌ ਤੋਂ ਛੇ, ਉਹ ਕਿਸੇ ਕੋਲ ਮੰਨ ਲਓ ਸਾਡੇ ਕੋਲ ਵੀ ਸਮਾਂ ਨਹੀਂ, ਦੋ ਘੰਟੇ ਜਾਣ ਨੂੰ ਲੱਗਦੇ, ਦੋ ਘੰਟੇ ਆਉਣ ਨੂੰ, ਫਿਰ ਚਾਰ ਘੰਟੇ ਉੱਥੇ ਬੰਦੇ ਨੂੰ ਬਹਿਣਾ ਪੈਂਦਾ। ਸਾਰੀ ਦਿਹਾੜੀ ਦਾ ਪ੍ਰੋਸੈਸ ਆ ਕਿ ਜਿਹੜੇ ਵੀ ਕੋਈ ਮੰਨ ਲਓ ਲੋਕਲ ਆ ਜਾਂ ਕਿਤੇ ਦੂਰੋਂ ਸਾਡੀ ਕੋਈ ਸਾਡੇ ਪੀਵੀ ਬੱਤੀ ਲਾਈਵ ਦੇਖ ਰਿਹਾ, ਮੰਨ ਲਓ ਮੇਰਾ ਮੈਸੇਜ ਇਹੀ ਆ ਕਿ ਡੀਐਮਸੀ ਦਾ ਸਾਡੇ ਕੋਲ ਵੀ ਕਾਰਡ ਹੁੰਦੇ ਆ, ਇਸ ਵੇਲੇ ਦਸ ਬਾਰਾਂ ਬਚੇ ਪਏ ਆ, ਅਤੇ ਸਾਡੇ ਕੋਲ PGI ਦੇ ਵੀ ਜਿਹੜੇ ਕਾਰਡ ਆ, ਆਪਣੇ ਚਿਹਰੇ ਦੇਖ ਲਓ ਸਾਡੇ, ਕੋਈ ਜ਼ਰੂਰੀ ਨਹੀਂ ਕਿ ਸਾਨੂੰ ਦੇ ਕੇ ਜਾਣੇ ਆ।
ਜੀ ਜੀ ਇਹ ਜਾਣੇ ਪਹਿਚਾਨੇ ਭਰੋਸੇਯੋਗ ਚਿਹਰੇ ਨੇ ਜੀ ਸਾਰੇ ਹੀ, ਜਾਣੇ ਪਹਿਚਾਨੇ ਭਰੋਸੇਯੋਗ ਚਿਹਰੇ ਨੇ। ਤੁਹਾਡੀ ਸੇਵਾ ਨਿਸ਼ਫਲ ਸੇਵਾ ਹੈ ਔਰ ਤੁਹਾਡੀ ਬਹੁਤ ਸ਼ਲਾਘਾ, ਜਿੰਨੀ ਸ਼ਲਾਘਾ ਕਰੀਏ ਉਨਾ ਘੱਟ ਹੈ। ਬਹੁਤ ਬਹੁਤ ਸ਼ੁਕਰੀਆ।
ਚਲੋ ਧੰਨਵਾਦ।
ਤੇ ਇੱਕ ਵਾਰ ਤੁਸੀਂ ਅਪੀਲ ਕਰ ਦਿਓ ਕਿਉਂਕਿ ਵੀਡੀਓ ਬਹੁਤ ਲੈਂਥੀ ਹੋ ਰਹੀ, ਤੁਸੀਂ ਕੁਝ ਕਹਿਣਾ ਚਾਹੁੰਦੇ ਤਾਂ ਕਨਕਲੂਡ ਕਰ ਲਓ।
ਨਹੀਂ ਬਸ ਇਹ ਮੇਰਾ ਇਹੀ ਹੈ ਕਿ ਆਪਾਂ ਇਹਨਾਂ ਤੋਂ ਆਪਾਂ ਕਾਰਡ ਲੈ ਕੇ ਜਾ ਸਕਦੇ ਅਤੇ ਆਪਾਂ ਨੂੰ ਕੋਈ ਸਿਫਾਰਿਸ਼ ਦੀ ਕੋਈ ਜ਼ਰੂਰਤ ਨਹੀਂ।
ਤੁਹਾਡਾ ਨੰਬਰ ਅਸੀਂ ਕੈਪਸ਼ਨ 'ਚ ਪਾ ਦੇਣਾ।
ਠੀਕ ਹੈ ਜੀ, thank you, ਧੰਨਵਾਦ।
ਜੀ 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 ਤੁਸੀਂ ਇੱਕ ਵਾਰੀ ਅਪੀਲ ਕਰ ਦਿਓ ਜੀ।
ਅੱਛਾ ਜੀ, ਮੇਰਾ ਮੇਰਾ ਵੀ ਨੰਬਰ ਨੋਟ ਕਰ ਲਓ ਜੇ ਕਿਸੇ ਨੂੰ ਜ਼ਰੂਰਤ ਪੈ ਜਾਵੇ, ਅਠਾਨਵੇਂ ਇੱਕ ਸੌ ਤਰਵੰਜਾ ਬਾਈ ਚਾਰ ਬਾਈ, ਅਠਾਨਵੇਂ ਇੱਕ ਸੌ ਤਰਵੰਜਾ ਬਾਈ ਚਾਰ ਬਾਈ।
ਜ਼ਰੂਰ ਜੀ।
ਹਰਪੁਰਾ ਮਹਿਲ ਸਿੰਘ, ਚੇਅਰਮੈਨ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ, ਅਤੇ ਸਾਰੇ ਵੀ ਲਗਭਗ ਜਾਣਦੇ ਹੀ ਹੈ ਚਾਰ ਚਫੇਰੇ।
ਦੋ ਦੋ ਵਾਰ ਬਾਈ ਆ ਗਿਆ ਹੈ।
ਬਾਈ ਬਾਈ ਵੱਡਾ ਬਾਈ।
ਬਾਈ ਬਾਈ ਵੱਡੇ ਬਾਈ ਬਣੇ ਫਿਰਦੇ ਹੁਣ ਸਾਰੇ ਇਲਾਕੇ ਦੇ ਵਿੱਚ ਇਸ ਵੇਲੇ। ਤੇ ਮੇਰੇ ਜਿਹੜੇ ਭਰਾ ਆ ਮੇਰੇ ਨਾਲ ਖੜੇ ਆ ਸਾਹਿਬ ਮਹਿੰਦਰ ਸਿੰਘ ਜੀ, ਇਹ ਮਨਜੀਤ ਸਿੰਘ ਜੀ, ਠੀਕ ਹੈ ਨਾ ਜੀ, ਅਫਸਰ ਧਿਆਨ ਸਿੰਘ ਜੀ ਪਿੱਛੇ ਖੜੇ ਆ, ਸੁੱਚਾ ਸਿੰਘ ਜੀ ਖੜੇ ਆ, ਸਾਡੇ ਅਵਤਾਰ ਸਿੰਘ ਹੁਣੀ ਖੜੇ ਆ।
ਜੀ ਜੀ, ਇਹਨਾਂ ਦਾ ਜ਼ਿਕਰ ਕਰ ਦਿਓ ਜੀ। ਅੱਛਾ, ਇਹ ਬਾਬੇ ਭੰਗੜਾ ਨਹੀਂ ਪਾਉਂਦੇ ਪਰ ਲੋਕ ਬਚਾਉਂਦੇ ਆ, ਪੁੱਠੇ ਕੰਮਾਂ ਤੋਂ ਤੇ ਸਹੀ ਕੰਮਾਂ ਤੇ ਲਾਉਂਦੇ ਆ
ਹੈਂ ਤੇ ਇੱਧਰ ਸਾਡੇ ਆ ਬਾਬਾ ਜੀ ਖੜੇ ਜੀ, ਤੇ ਸਰਦਾਰ ਚੈਨ ਸਿੰਘ ਜੀ ਪਿੱਛੇ ਖੜੇ, ਜਿਹੜੇ ਸਾਡੇ ਕਰਤਾ ਧਰਤਾ ਆ, ਕਿਉਂਕਿ ਜਿਹੜੇ ਕਰਤਾ ਧਰਤਾ ਸਾਡੇ ਪਿੱਛੇ ਰਹਿੰਦੇ, ਦੇਖੋ ਤੁਸੀਂ ਪਿੱਛੇ ਜਾ ਖੜੇ ਆ, ਆਹ ਸਤਸਰੂਪ ਜੀ ਖੜੇ ਆ, ਤੇ ਆਹ ਸਾਡੇ ਨੌਜਵਾਨ ਸਾਰੇ ਜਿਹਨੇ ਸਾਨੂੰ ਇਹਨਾਂ ਤੇ ਮਾਣ ਹੈ ਬੱਚਿਆਂ ਦੇ ਉੱਤੇ।
ਜੀ। ਇਹ ਜਦ ਤੱਕ ਨਾਣ ਚੈਨ ਵੀ ਨਹੀਂ ਆਉਂਦੀ।
ਅਮਰਜੀਤ ਸਿੰਘ ਸਾਡੇ ਵੀ ਟਰਸਟ ਦੇ ਮੈਂਬਰ ਆ, ਇਹ ਵੀ ਖੜੇ ਆ, ਕਿਉਂਕਿ ਸਾਡੇ ਟਰਸਟ ਜੀ ਭਾਗਾਂ ਵਾਲੇ ਆ ਜੀ। ਇਸ ਗੱਲ ਨੂੰ ਜਿਹੜਾ ਮਤਲਬ ਪਹਿਲਾਂ ਵੀ ਗੱਲ ਕਹੀ ਗਈ ਹੈ, ਅਸੀਂ ਕੋਈ ਵੀ ਕਾਰਜ ਕਰਨਾ ਹੁੰਦਾ ਸਾਡੇ ਸੌ ਪੰਜਾਹ ਬੰਦਾ ਐਵੇਂ ਇਕੱਠਾ ਹੋ ਜਾਂਦਾ। ਇਹ ਬੜੇ ਸਤਿਗੁਰ ਦੀ ਕਿਰਪਾ, ਨਿਰੰਕਾਰ ਦੀ ਕਿਰਪਾ ਆ, ਤੇ ਉਹਦੀ ਕਿਰਪਾ ਸਦਕਾ ਸੰਗਤ ਦੇ ਤਹਿਤ ਅਸੀਂ ਕਰੀ ਜਾਂਦੇ ਆ।
ਅੱਛਾ, ਉਹੀ ਲੋਕ ਇਕੱਠੇ ਹੁੰਦੇ ਜਿਹੜੇ ਨਿਸ਼ਫਲ ਕੰਮ ਕਰਨਾ ਚਾਹੁੰਦੇ, ਸਮਾਜ ਸੇਵਾ ਕਰਨਾ ਚਾਹੁੰਦੇ। ਬਹੁਤ ਵੱਡੀ ਗੱਲ ਹੈ, ਚੰਗੀ ਗੱਲ ਹੈ।
ਬਿਲਕੁਲ ਬਿਲਕੁਲ, ਹਾਂਜੀ।
ਗੱਲਬਾਤ ਕਰਕੇ ਸਕੂਨ ਵੀ ਤਾਂ ਹੀ ਆਉਂਦਾ।
ਤੇ ਤੁਸੀਂ ਪਿੱਛੇ ਵੀ ਵੇਖਿਆ ਹੋਣਾ, ਭਾਵੇਂ ਕੈਂਪ ਲੱਗੇ ਸਾਡੇ ਕੋਈ ਵੀ ਕਦੇ ਵੀ, ਤੇ ਮੈਂ ਸਾਡੀ ਨਿਸ਼ਕਾਮ ਸੇਵਾ ਆ।
ਜੀ ਜੀ
ਤੇ ਇਸ ਤੋਂ ਇਲਾਵਾ ਵੀ ਸਾਡੀਆਂ ਸੇਵਾਵਾਂ ਇਹ ਨਹੀਂ ਗੱਲ ਚੱਲ ਰਹੀਆਂ ਆ, ਜਿਸ ਤਰ੍ਹਾਂ ਕੋਈ ਬਹੁਤਾ ਮਰੀਜ਼ ਕਿਸੇ ਦਾ ਕੋਈ ਜ਼ਿਆਦਾ ਬਿਮਾਰੀ ਸ਼ਮਾਰੀ ਕਿਸੇ ਨੂੰ ਆ ਜੇ, ਉੱਥੇ ਵੀ ਮਦਦ ਕਰਦੇ ਹਾਂ ਜੇ ਕਿਸੇ ਜਿੰਨ ਹੋ ਸਕਦੀ ਹੈ।
ਜੀ,
ਉਸ ਤੋਂ ਬਾਅਦ ਜੇ ਕਿਸੇ ਦਾ ਬੱਚਾ ਨਹੀਂ ਫੀਸ ਫੂਸ ਨਹੀਂ ਦੇ ਜੇ ਹਾਂ ਉਹਦਾ ਇੰਟੈਲੀਜੈਂਟ ਬੱਚਾ ਹੋਵੇ, ਜਿਹਦੇ ਸੱਤਰ ਪਝੱਤਰ ਪਰਸੈਂਟ ਨੰਬਰ ਤਮੰਨਾ ਹੋਵੇ, ਉੱਥੇ ਵੀ ਅਸੀਂ ਮਦਦ ਕਰਦੇ ਹਾਂ ਉਹਦੀ, ਠੀਕ ਹੈ ਨਾ।
ਪੜ੍ਹਾਉਣਾ ਚਾਹੁੰਦੇ ਆ, ਬੱਚੇ ਦੀ ਇੱਛਾ ਆ, ਪੜ੍ਹਨ ਦੀ ਤਮੰਨਾ ਹੋਵੇ। ਜੀ ਜੀ ਜੀ, ਹੁਣ ਆਪਾਂ ਚਾਰ ਤਰੀਕ ਦੇ ਵਿਸ਼ੇ ਤੇ ਇੱਕ ਵਾਰੀ ਅਪੀਲ ਕਰਦੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਮੈਂ ਇੱਕ ਵਾਰੀ ਹੁਣ ਫਿਰ ਇਹ ਬੇਨਤੀ ਹੱਥ ਜੋੜ ਕੇ ਕਰਦਾ ਸਾਰੇ ਭੈਣਾਂ ਭਰਾਵਾਂ ਨੂੰ, ਜਿੱਥੇ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ, ਤੇ ਚਾਰ ਤਰੀਕ ਵੀਹ ਸੌ ਪੱਚੀ ਦਿਨ ਬੁੱਧਵਾਰ ਨੂੰ ਜ਼ਰੂਰ ਬਰਨਾਲਾ ਕਲਾਂ ਨੇੜੇ nawanshahr ਦੇ ਬਿਲਕੁਲ ਇਹ ਪਿੰਡ ਹੈ, ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਤਹਿਸੀਲ nawanshahr, ਇਹ ਪਿੰਡ ਹੈ।
ਚਾਰ ਤਰੀਕ। ਜੀ ਜੀ
ਗੁਰਦੁਆਰਾ ਸਾਧ ਸੰਗਤ ਵਿਖੇ ਇਹ ਕੈਂਪ ਲੱਗ ਰਿਹਾ ਆ।
ਜੀ,
ਤੇ ਇਹ ਕੈਂਪ ਦੇ ਵਿੱਚ ਤੁਸੀਂ ਪਹੁੰਚ ਕੇ ਵੱਧ ਤੋਂ ਵੱਧ ਜਿਹੜਾ ਖੂਨਦਾਨ ਕਰਕੇ ਮਨੁੱਖਤਾ ਦੀ ਸੇਵਾ ਕਰੋ। ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੋਵੋ ਅਤੇ ਉਹਨਾਂ ਦੀਆਂ ਕਦਮ ਚਿੰਨ੍ਹਾਂ 'ਤੇ ਆਪਾਂ ਸਾਰੇ ਜਾਣੇ ਥੋੜ੍ਹਾ ਬਹੁਤ ਚੱਲਣ ਦੀ ਕੋਸ਼ਿਸ਼ ਕਰੀਏ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਅਤੇ ਸਾਡੇ ਪਰਿਵਾਰਾਂ ਦਾ ਜਿਹੜਾ ਜੀਵਨ ਸਫਲ ਹੋ ਸਕੇ। ਇਹਨਾਂ ਕਹਿੰਦਾ ਫਤਿਹ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।